ਮੇਰਾ ਹੁਣ ਸੁੱਚ ਸਾਨੂੰ ਦਿਖਾ ਤਾਂ ਦੇ ਹੈ ਕਿੱਥੇ ਆ।
ਸੁੱਚ ਤੁਹਾਨੂੰ ਆਹ ਦੇ ਦਿਖਾ ਦਿੰਨੇ, ਇੱਧਰ ਦੀ ਆ ਜਾਓ ਵੀਰੇ, ਆ ਜਾ ਤਾਂ ਚੜਿਆ।
ਲੈ ਵੀ ਚਾੜਿਆ ਜਸ਼ਨ ਆਪਣੇ ਉੱਪਰ ਹੋ ਜਾ। ਇਹ ਪਤੰਦਰ ਨਾ ਬਾਲੇ ਕਾੜੀ ਕਰੀ ਫਿਰਦੇ ਕੰਮ।
ਇਹਦੀ ਏਜੰਸੀ ਨੇ ਸੁੱਚ ਆ ਦਿੱਤੀ ਸੀਗੀ।
ਅੱਛਾ, ਇਹ ਵਾਲੀ ਸੁੱਚ ਆ ਇਹਦੀ, ਇਹ ਕਿਵੇਂ ਫਿਰ ਕਿੱਧਰੋਂ ਘੁਮਾਇਆ ਚੱਲਦੀ ਆ?
ਹਾਂ ਹਾਂ,
ਅੱਛਾ, ਤਾਂ ਨੂੰ ਕੀਤਾ ਚੱਲ ਪਊ, ਥੱਲੇ ਨੂੰ ਕੀਤਾ।
ਇਹ ਐ ਤਾਂ ਨੂੰ ਘੁਮਾ- ਹਾਂ ਚੱਲ ਪੂ, ਥੱਲੇ ਕਰਦੇ ਖੜ ਜੂ। ਤੇ ਸਾਡੀ ਸੁੱਚ ਆ ਲਾਈ ਵੀ ਆ।
ਅੱਛਾ, ਇਹ ਹੈ ਇਲੈਕਟ੍ਰੋਨਿਕ ਆ, ਤੁਸੀਂ ਆਪਦੇ ਕੋਲੋਂ ਸੁੱਚ ਲਾ ਦਿੱਤੀ।
ਹਾਂ ਹੈ, ਆਪਦੇ ਕੋਲੋਂ ਲਾਈ ਆ।
ਜਸ਼ਨ ਇੱਕ ਵਾਰੀ ਫਿਰ ਦਿਖਾਈ ਯਾਰ ਉੱਤੇ ਆ।
ਅੱਜ ਸਾਡਾ ਭਰਾ ਹੈ ਨਹੀਂ ਗਾ ਇੱਕ, ਇਹ ਉਹ ਬੰਦੇ ਦੇ ਕੰਮ ਆਏ ਸਾਡੇ ਦੇ।
ਅੱਛਾ, ਇਹ ਕੰਪਨੀ ਨੇ ਸੁੱਚ ਆ ਸੀਗੀ, ਇਹ ਉੱਪਰ ਨੂੰ ਥੱਲੇ ਨੂੰ ਕੀਤਾ ਬੰਦ।
ਹਾਂ
ਇਹਨਾਂ ਪਤੰਦਰਾ ਡੈਕ ਵਾਲੀ ਹੀ ਲਾ ਇਹਨਾਂ ਨੇ ਇੱਥੇ ਕਰਤੀ। ਚਲੋ ਬਾਕੀ ਵਧੀਆ ਯਾਰ।
ਹਾਂ
ਹਨਾ ਕਿਸੇ ਦਾ ਨਾਮ ਜਿਹੜੇ ਇਸ ਮਾਡਲ ਦੇ ਆ ਹੁਣ ਆਉਂਦੇ ਪਏ ਆ ਹਨਾ।
ਹਾਂ,
ਬਟਨ ਤੇ ਪੀਟੀਓ ਉਹ ਨਾ ਤੂੰ ਕਿਉਂ ਲੋਕਾਂ ਨੂੰ ਵੈਰ ਪਾਉਣਾ, ਤੂੰ ਨਾ ਮਕਾਲਾ ਲੈ, ਤੂੰ ਐਂ ਹੀ ਚੱਲਣ ਦੇ ਕੰਮ।
ਫਿਰ ਹਜੇ ਕਹਿੰਦੇ ਅਸੀਂ
ਪਰ ਇਹ ਗੱਲ ਆ ਵੀ ਵੀਰੇ ਦੀ ਗੱਲ ਆਖੋ ਕੁਛ ਵੀ ਲਾ ਲਓ, ਆ ਗਏ ਸੀ ਇਸ ਫੰਕਸ਼ਨ ਆ ਗਏ ਸੀ, ਜਾਂ ਉਹਨਾਂ ਨੇ ਵੀ ਕੱਢੇ ਹੋਣਗੇ, ਆਪਾਂ ਉਹਨਾਂ ਨੂੰ ਨਹੀਂ ਯਾਰ ਮਾੜਾ ਕਹਿੰਦੇ, ਉਹਨਾਂ ਨੇ ਕੱਢੇ ਹੋਣਗੇ, ਪਹਿਲਾਂ ਦੇ ਕੱਢੇ ਹੋਣਗੇ।
ਹੂੰ
ਪਰ ਜਿਵੇਂ ਕਹਿੰਦੇ ਨਾ ਕੁਝ ਕੁ ਚੀਜ਼ਾਂ ਰੇਅਰ ਹੁੰਦੀਆਂ, ਮੈਂ ਅੱਜ ਦੇਖਦਾ ਪਿਆ ਇਹ ਵਾਲੀਆਂ ਰੇਅਰ ਚੀਜ਼ਾਂ।
ਹੂੰ
ਇੱਥੇ ਲਿਖਿਆ ਕੀ ਆ? Power reverse. ਅੱਛਾ, ਉਹਦੇ ਕਰਕੇ ਲਿਖਿਆ ਹੋਊਗਾ, ਸ਼ਟਲ ਕਰਕੇ ਹੈ ਨਾ, ਵੀ ਪਾਵਰ ਉਹਨੂੰ ਪਾਵਰ ਕਹਤਾ ਹਨਾ।
ਹੂੰ
ਇਹ ਸੱਠ ਜਿਵੇਂ ਪੰਜਾਹ ਸੱਠ, ਇਹ ਸੱਠ ਐਚ ਪੀ ਆ, ਇਹ ਸੱਠ।
ਹਾਂ ਸੱਠ, ਇਹ ਸੱਠ ਆ ਜੀ।
ਇਹਦੇ ਨਾਲ ਜਦੋਂ ਤੁਸੀਂ ਕੋਈ ਲਿਆਂਦਾ ਸੀ, ਇੱਕ ਤਾਂ ਮੇਰਾ ਸ਼ਾਰਟ ਵੀ ਬਹੁਤ ਚੱਲਿਆ ਸੀ, ਕਈ ਵੀਰਾਂ ਨੇ ਆਪੋਜ਼ਿਟ ਵੀ ਪਾਏ ਸੀ ਵੀ ਨਾਲ ਇਹਦੇ ਨਾਲ ਕੀ ਕੋਈ ਸੀ,
ਆਈ ਸੀ ਬਸ, ਨਾਲ ਕੁਛ ਨਹੀਂ ਸੀ ਇਹਦੇ।
ਐਂ ਹੀ ਸੀਗਾ ਵੇਟ ਬੂਟ ਅੱਗੇ।
ਹਾਂ, ਹੁਣ ਤਾਂ ਤਿੰਨਾਂ ਦੇ ਹੀ ਆਈ ਆ। ਹਜੇ ਆਪਣਾ ਕੰਮ ਚੱਲਦਾ ਸੀ, ਇਹਦੇ ਵੇਟ ਪਾਉਣੇ ਸੀਗੇ, ਉਹਦੇ ਪਾਤੇ ਸੀਗੇ, ਇਹਦੇ ਪਾਉਣੇ ਆ।
ਹਾਂ, ਇਹਦੇ ਓਕੇ, ਉਹਦੇ ਪਾਤੇ, ਇਹਦੇ ਪਾਉਣੇ ਆ
ਇਹਨਾਂ ਦੇ ਬੰਪਰ ਇੱਕ ਦੂਜੇ ਦੇ ਕਰਨੇ ਸੀਗੇ।
ਇਹਨਾਂ ਦੇ ਬੰਪਰ। ਓਕੇ, ਉਹ ਜਿਹੜੇ ਇਹਨਾਂ ਦੇ ਆਪਦੇ ਬੰਪਰ ਹੁੰਦੇ ਉਹ ਮਿਲੇ ਨਾਲ ਕਿ ਨਹੀਂ?
ਹਾਂ, ਉਹ ਮਿਲੇ ਲਏ ਆ, ਉਹ ਵੀ ਮਿਲੇ ਨਹੀਂਗੇ, ਅੱਡ ਲਏ ਆ, ਪੈਸੇ ਦੇ ਕੇ ਲਏ ਆ।
ਪੈਸੇ ਦੇ ਕੇ ਉਦਾਂ ਹੀ। ਇੱਕ ਵੀਰ ਨੇ ਨਾਲ ਇੱਕ ਵੀਡੀਓ ਪਾਈ, ਕਿਸੇ ਦਾ ਪੰਪ ਵੀ ਦਿੰਦੇ ਆ ਦਿੰਦੇ ਆ ਜਾਂ ਕੁਛ ਨੇ ਪਾਇਆ ਸੀਗਾ।
ਹਾਂ,
ਚਲੋ ਅੱਛਾ, ਇਹ ਗਿਆਰਾਂ, ਹਾਂ ਲਿਖੇਗਾ ਗਿਆਰਾਂ
ਗਿਆਰਾਂ ਨੰਬਰ ਆ
ਪਿਛਲੇ ਰੇਡੀਅਲ। ਇਹ ਕਿੰਨੇ ਕਿਤੇ, ਇਹ ਕਿੰਨਾ ਚਿਰ ਹੋ ਗਿਆ ਪਾਇਆ ਨੂੰ?
ਇਹਨਾਂ ਨੂੰ
ਇਹ ਆਪਾਂ ਨੂੰ ਹੋ ਗਿਆ ਆਹ ਝੋਨਾ ਵੀ।
ਝੋਨਾ ਬੀਜਣ ਤੋਂ ਪਹਿਲਾਂ ਪਾਇਆ
ਹਾਂ, ਇਹਦੇ ਨਾਲ ਲੇਜ਼ਰ ਕਰਾ ਦਾ ਲਾਇਆ ਵਾ ਸੀਜ਼ਨ।
ਸੀਜ਼ਨ, ਕਣਕ ਵੱਢ ਕੇ ਜਦੋਂ ਤੂੜੀ ਬਣਾ ਲਈ ਸੀ ਉਦੋਂ।
ਰੇਡੀਅਲ ਪਾਤੇ, ਹੁਣ ਵੇਟਾਂ ਦੀ ਲੋੜ ਆ ਕਿ ਨਹੀਂ?
ਇਹਨੂੰ ਤਾਂ ਫਿਰ ਜਦੋਂ ਇਹਦੇ ਨਾਲ ਤਾਂ ਛੇੜਖਾਨੀ ਕਰੀ, ਇਹਨੂੰ ਤਾਂ ਲੋੜ ਹੀ ਆ, ਪਾਈ ਹੋਈ ਆ ਚਾਰ ਪਲੇਟਾਂ
ਲੋੜ ਹੀ ਆ। ਪਾਈ ਹੋਈ ਆ।
ਅੱਛਾ, ਇਹਨੂੰ ਪਾਏ ਆ।
ਇਹਦੀਆਂ ਮਗਰ। ਹਾਂ,
ਜਸਨੇ ਦਿਖਾ ਦੇ ਵੀ ਇਹਨੂੰ ਦੋ ਇੱਧਰ ਤੇ ਦੋ ਉੱਧਰ, ਚਾਰ ਪਲੇਟਾਂ ਇਹਨੂੰ ਪਾ ਦੇ।
ਹਾਂ, ਚਾਰ ਪਲੇਟਾਂ।
ਨਹੀਂ, ਇਹ ਫਿਰ ਵੀ ਸਲਿੱਪ ਕੱਢਦਾ, ਇੰਨੇ ਯਾਰ ਫਰਕ ਪੈ ਗਿਆ, ਇੰਨੇ ਫਰਕ ਪੈ ਗਿਆ।
ਹਜੇ ਵੀ ਸਲਿੱਪ ਕੱਢਦਾ ਵਾ। ਹਾਂ,
ਇਹ ਹੈਗਾ ਉਦਾਂ ਓਰੀਜਨਲ ਪੰਜਾਹ ਹੀ ਆਉਂਦਾ ਹਨਾ, ਤੁਸੀਂ ਪੱਚੀ ਪਾਵਰ ਅਪ ਕਰੀ ਆ ਪਝੱਤਰ।
ਰੀਨਲ ਪੰਜਾਬ ਆ। ਪਝੱਤਰ ਕੀਤਾ। ਹਾਂ, ਨਾਲੇ ਉਦੋਂ ਪਝੱਤਰ ਕੀਤਾ ਜਦੋਂ ਕਿਸੇ ਨੇ ਕਰਿਆ ਨਹੀਂ ਸੀ, ਉਦੋਂ ਦਾ ਪਝੱਤਰ ਕਰਿਆ ਪਿਆ ਇਹ।
ਠੀਕ। ਹੁਣ ਵੀਰਾਂ ਨੇ ਕਮੈਂਟ ਆਇਆ ਨਾ, ਤੈਨੂੰ ਮੈਨੂੰ ਹੀ ਲੜਾ ਦੇਣਾ ਨਾ, ਕਹਿਣਾ ਇਹਨੇ ਜਿਹਨੇ ਜਿਹਦੀ ਵੀ ਜਿਹੜਾ ਵੀਡੀਓ ਬਣਾਉਂਦਾ ਇਹਨੇ ਵੀ ਕੀਤਾ।
ਹਾਂ, ਪੰਦਰਾਂ ਚ ਲਿਆ ਸੀ, ਸੋਲਾਂ ਚ ਪਝੱਤਰ ਕੀਤਾ।
ਅੱਛਾ, ਐਂ ਫਿਰ ਲੇਟ ਕੀਤਾ।
ਹਾਂ
ਲੋ ਵੀ ਲੜਿਓ ਨਾ, ਅਸੀਂ ਲੇਟ ਕੀਤਾ, ਮੈਂ ਮੰਨ ਗਿਆ। ਹਾਂ, ਇਹ ਵੀ A B C ਹੈ ਨਾ, ਉਹ ਵੀ A B C, ਆਹ ਵਾਲਾ
ਹਾਂ, ਇਹ ਵੀ ਇਹ ਵੀ ਸੀ। ਇਹ ਹਾਈ ਲੋਈ।
ਹਾਈ ਲੋ ਹੀ।
ਇਹ ਹਾਈ ਲੋ, ਉਹ ਵੀ A B C।
ਹੂੰ ਹੂੰ
ਤੇ ਇਹਦੇ ਲੋ ਹਾਈ 'ਚ ਕੰਮ ਕਰੀ ਜਾਂਦਾ ਇਹ ਰੂਟਾ।
ਹਾਂ, ਇਹਦੇ ਇਹਦੀ ਥੋੜੀ ਜਿਹੀ ਇੱਕ ਸਮੱਸਿਆ ਵਾ ਆ ਬਈ ਰੂਟਾਵੀਟਰ ਨਹੀਂ ਵੱਡਾ ਖਾਈਦਾ ਇਹ, ਹਜੇ ਨਹੀਂ ਖਾਈਦਾ ਵਾ।
ਹਾਂਜੀ, ਕਿਉਂਕਿ ਛੋਟਾ ਆ ਗਿਆ ਨਾ, ਛੋਟਾ ਆ ਗਿਆ,
ਹਾਂ, ਯਾਨੀ ਕਿ ਅੱਠ ਫੁੱਟ ਹੀ ਖਾਈਦਾ ਵਾ।
ਅੱਠ ਫੁੱਟ ਬਹੁਤ ਆ, ਹੋਰ ਕਿੰਨਾ ਕੁ
ਬਾ ਕੱਲਾ ਕੱਲਾ ਇਹੀ ਕੱਲਾ ਇਹਦੇ ਚ ਸਮੱਸਿਆ ਵਾ।
ਬੱਚੇ ਦੀ ਜਾਨ ਕੱਢਣੀ ਆ ਤੂੰ
ਹਾਂ, ਹੋਰ ਕੰਮ ਨੂੰ ਜਿੱਥੇ ਮਰਜੀ ਇਹਨੂੰ ਵਸਾ ਲਓ, ਟਰਾਲੀ ਜਿੱਡੀ ਮਰਜੀ ਕੱਢਣੀ ਆ, ਬਾਈ ਤਵੀਆਂ ਖਿੱਚਦਾ ਵਾ,
ਬਾਈ ਤਵਗਾ ਬਾਈ,
ਯਾਰ। ਇਹਦਾ ਫੋਰ ਬਾਈ ਫੋਰ ਦਾ ਫਾਇਦਾ ਕਿ ਨਹੀਂ?
ਇਹਦਾ ਹੀ ਤਾਂ ਫਾਇਦਾ ਵਾ।
ਇਹਦੇ
ਇਹਦਾ ਕਰਕੇ ਤਾਂ ਤੁਰਦਾ ਇਹ, ਜਦੋਂ ਇਹ ਕੱਢ ਦਿੰਦੇ ਖੜ ਜਾਂਦਾ।
ਹਾਂ
ਫਿਰ ਖੜ ਜਾਂਦਾ।
ਹਾਂ,
ਇਹਦੇ ਪਿਛਲੇ ਟਾਇਰ ਚੌਦਾਂ।
ਕੋਈ ਵੀ ਫੋਰ ਬਾਈ ਫੋਰ ਟਰੈਕਟਰ ਆ, ਉਹ ਜਦੋਂ ਆਪਾਂ ਤੇਰਾਂ ਹਲ ਮੰਨ ਕੇ ਚੱਲੋ ਬਵੰਜਾ ਦਸ ਮਗਰ ਪਵਾ ਲੇ, ਉਹ ਫੋਰ ਵੀਲ 'ਚ ਤੁਰਿਆ ਜਾਂਦਾ ਟਰੈਕਟਰ, ਉਹਦਾ ਫੋਰ ਵੀਲ ਗੇਅਰ ਕੱਢ ਦਿਓ, ਉਹ ਨਹੀਂ ਤੁਰਦਾ।
ਹਾਂਜੀ। ਹੂੰ ਹੂੰ ਹੂੰ
ਉਹ ਬੈਲੈਂਸ ਨਹੀਂ ਨਾ ਹੁੰਦਾ ਫਿਰ ਉਹਦਾ ਬੈਲੈਂਸ ਉਹਦਾ ਐਂ ਕਰਿਆ ਹੁੰਦਾ ਵਾ ਬਈ ਚਾਰੇ ਚੱਕੇ ਜ਼ੋਰ ਲਾਉਣ।
ਹੂੰ ਨਹੀਂ ਤੇ ਨਹੀਂ ਹਨਾ।
ਹੂੰ ਹਾਂ
ਚਲੋ ਹੁਣ ਨਾ ਮੈਂ ਉਹਦਾ ਤਾਂ ਵੀਰਾਂ ਨੂੰ ਦੱਸਤਾ ਸਾਰਾ ਕੁਝ ਨਾ।
ਹੂੰ
ਇਹ ਐਸ ਟਰੈਕਟਰ ਦਾ ਕੀ ਕੁਝ ਬਦਲਿਆ ਅੱਜ ਤੱਕ?
ਇਹਦਾ ਕੁਛ ਨਹੀਂ ਬਦਲਿਆ ਆਪਾਂ।
ਕਲੱਚ ਪਲੇਟ ਵੀ ਨਾਲ ਦੀ ਕਿ ਬਦਲੀ?
ਨਹੀਂ, ਇਹਦੀ ਬਦਲੀ ਆ, ਵੱਡੀ ਪਾਈ ਆ ਇਹਦੀ ਵੀ, ਇਹਦੀ ਕੱਲੀ ਕਲੱਚ ਪਲੇਟ ਵੱਡੀ ਪਾਈ ਆ।
ਇਹਦੀ ਕੱਲੀ ਕਲੱਚ ਪਲੇਟ ਵੱਡੀ ਬਾਤ।
ਹਾਂ
ਇਹਦੀਆਂ ਬ੍ਰੇਕਾਂ ਦੂਸਰੀਆਂ ਆ ਗਈਆਂ ਹਨਾ।
ਹਾਂ, ਇਹਦੇ ਪੈਡਲ ਦੂਜੇ ਆ, ਬ੍ਰੇਕ ਤੇਲ 'ਚ ਹੀ ਆ।
ਬ੍ਰੇਕ ਤੇਲ 'ਚ ਹੀ ਆ।
ਅੱਛਾ ਹਾਂ, ਇਹਦੇ ਹੈ ਨਹੀਂ ਉਹ ਸਾਈਡ ਤੇ ਡੱਡੂ ਜੇ ਹੈ, ਬ੍ਰੇਕ 'ਚ ਹੀ।
ਹਾਂ, ਇਹਦੇ ਆਹ ਬਾਤ ਲੱਗੀ ਕਿੱਲੀ
ਇਹਦੇ ਆ ਪਾਰਕਿੰਗ ਵਾਲਾ ਗੇਅਰ ਹੈ ਨਹੀਂ। ਹਾਂ, ਇਹਦੇ ਆ ਬ੍ਰੇਕ ਬੰਨੇ ਜਾਂਦੇ ਆ।
ਬੰਨੇ ਜਾਂਦੇ ਆ ਇਹਦੇ ਬ੍ਰੇਕ।
ਹਾਂ, ਇਹ ਉਹ ਵਾਲਾ ਮਾਡਲ ਆ ਜਿਹਦੇ ਬ੍ਰੇਕ ਇੱਥੋਂ ਐਂ ਬੰਨੇ ਜਾਂਦੇ ਆ।
ਹਾਂ
ਲਓ ਜੀ, ਲਿਫਟ ਲੁਫਟ ਕਿਵੇਂ ਆ ਯਾਰ? ਲਿਫਟ ਤੋਂ ਕਿ ਕੁੱਲ ਮਿਲਾ ਕੇ ਨਾ ਮੈਂ ਤੁਹਾਡੇ ਮੂੰਹ ਚੋਂ ਕਲੱਚ ਪਲੇਟ ਦਾ ਤੁਸੀਂ ਨੁਕਸ ਦੱਸਤਾ, ਮੈਂ ਨੁਕਸ ਸੁਣਨਾ ਚਾਹੁੰਦਾ, ਇਹਨਾਂ ਦੀ ਕਮੀ ਸੁਣਨੀ ਚਾਹੁੰਦਾ ਯਾਰ, ਇਹਨਾਂ 'ਚ ਕਮੀ ਕੀ ਹੈ?
ਹਾਂ, ਨਹੀਂ ਆਪਾਂ ਕਮੀਆਂ ਦੱਸੀਆਂ ਵਾ, ਐ ਨਹੀਂ ਕਿਹਾ ਵੀ ਆਪਾਂ ਇਹ ਚੰਗੇ ਹੀ ਆ। ਹੁਣ ਪੀਟੀਓ ਨੂੰ ਕਿਹਾ ਸੀ ਵੀ ਇਹ ਘੱਟ ਆ।
ਹਾਂ ਹਾਂ, ਆਹ ਵਾਲਾ ਕੱਟ ਇਹ ਤਾਂ ਆਈ ਛੋਟਾ ਗਿਆ, ਉਹਨਾਂ ਦੀ ਪੀਟੀਓ ਕਿਸੇ ਦੀ
ਹਾਂ, ਉਹਨਾਂ ਦੀ ਤਾਂ ਪੀਟੀਓ ਹੁਣ ਤੁਹਾਨੂੰ ਪਤਾ ਵਾ ਕਿ ਪੀਟੀਓ ਦਾ ਤਾਂ ਇਹ ਮਸ਼ਹੂਰ ਆ।
ਵੱਡੇ ਆ ਗਏ ਨਾ ਉਹ।
ਹਾਂ,
ਹੂੰ ਆਹ ਵੀਰਾਂ ਨੇ ਵੈਸੇ ਪਝੱਤਰ ਕਰਤਾ, ਉਹ ਸੱਠ।
ਉਹ ਸੱਠ।
ਯਾਰ ਉਹਦੀ ਪਾਵਰ ਫਿਰ ਟਰਬਨ ਉਹ ਵੀ ਪਝੱਤਰ ਦੇ ਬਰਾਬਰ ਜਾਂਦਾ ਹੋਊਗਾ ਕਿ ਨਹੀਂ? ਤਰਵੰਜਾ ਦਸ ਪੈਂਹਠ ਕੀ ਆ ਵੀ
ਨਹੀਂ, ਉਹ ਤਾਂ ਪੈਂਹਠ ਕੀ ਆ।
ਹੂੰ ਹਾਂ, ਪੰਜ ਕੀ
ਪੰਜ ਕੁ ਪਾਵਰ ਅਪ ਹੋਈ ਉਹਦੀ, ਕਿਉਂਕਿ ਉਹਦਾ ਪੰਪ ਓਰੀਜਨਲ ਆ, ਉਹਦਾ ਪੰਪ ਨਹੀਂ ਤੁਸੀਂ ਛੇੜਿਆ।
ਪੰਪ ਨਹੀਂ ਨਾ ਵਧਾਇਆ ਉਹਦਾ, ਫਿਰ ਕੱਲਾ ਟਰਬੋ ਹੀ ਲਾਇਆ ਉਹਦਾ।
ਹਾਂ, ਆ ਜਾਓ ਉਹਦੇ ਪਿੱਛੇ ਵੀ ਚੱਲਦੇ ਆਂ ਆਪਾਂ। ਆ ਜਾ ਜਸ਼ਨ, ਪਿੱਛੇ ਹੀ ਆ ਜਾ ਮੇਰਾ ਵੀਰ।
ਆਹ ਚੇਂਜ ਕਰੀ ਆ ਵੀਰੇ?
ਹਾਂ, ਇਹ ਉਦੋਂ ਆਪਣਾ ਪੱਟਿਆ ਟਰਾਲੀ ਨਾਲ ਪੱਟਿਆ
ਅੱਛਾ,
ਪਾੜਤਾ,
ਸਾਰਾ ਕੁਛ,
ਓਕੇ, ਠੀਕ ਹੈ ਜੀ।
ਤੇ ਗੁੱਲੀਆਂ ਨਿਕਲ ਗਈਆਂ ਵਿੱਚੋਂ ਸਾਰੀਆਂ, ਆ ਜਾਣੀ ਪਾਟ ਗਈਆਂ। ਆ ਵੀ ਉਹਨਾਂ ਦੇ ਸਰਾਖ ਖੁੱਲੇ ਹੋਏ ਪਏ।
ਹੂੰ, ਇਹ ਫਿਰ ਚੇਂਜ ਕਰਾ ਦੋ ਤੁਸੀਂ।
ਹਾਂ,
ਯਾਨੀ ਕਿ ਸਰਾਖ ਵੀ ਦਿਖਾ ਦੋ, ਐਂ ਵੀ ਨਹੀਂਗਾ ਵੀ ਵੀਡੀਓ ਤੇ ਹੀ ਗੱਲਾਂ ਕਰੀ ਜਾਂਦੇ ਆ, ਜ਼ੋਰ ਵੀ ਪੂਰਾ ਲਵਾਉਨੇ ਆ।
ਹਾਂ, ਵਿੰਗੀਆਂ ਕਰੀਆਂ ਪਈਆਂ ਪਤੰਦਰਾਂ ਨੇ,
ਹਾਂ,
ਆ ਨਵੀਆਂ ਲਾਈਆਂ ਵੀ ਇੱਕੋ ਹੀ ਦੋ ਗੇੜੇ ਲਾਏ ਇਹਦੇ ਨਾਲ।
ਸਰਾਖ ਖੁੱਲੇ ਕਰੇ।
ਉਹ ਜਿਹੜਾ ਪਝੱਤਰ ਪਈ ਆ ਤੇ ਕਸਾਇਆ ਪਿਆ ਗੁੱਲਾ ਦੇਖੋ ਨਾਲੇ।
ਅੱਛਾ, ਦੋ ਕਿਹੜੇ ਲਾਏ? ਹਾਂ, ਉਹ ਵੀ ਦਿਖਾ ਦਿੰਨੇ ਆਪਾਂ ਵੀਰਾਂ ਨੂੰ। ਇਹਦੇ ਯਾਰ ਉਦੋਂ ਡਿਸਟ੍ਰੀਬਿਊਟਰ ਨਹੀਂ ਸੀ ਆਉਂਦਾ ਇਹਦੇ?
ਨਹੀਂ, ਇਹ ਡਿਸਟ੍ਰੀਬਿਊਟਰ ਨਹੀਂ ਆਉਂਦਾ, ਇਹ ਤਾਂ ਨਟ ਲੱਗਿਆ ਹੋਇਆ ਹੈਗਾ, ਤਾਂ ਬੰਦ ਹੋ ਜਾਂਦੀਆਂ ਤੇ ਸਿੱਧੀ ਟਰਾਲੀ ਚੱਕ ਦਿੰਦਾ।
ਇਹ ਨਹੀਂ। ਅੱਛਾ ਅੱਛਾ, ਆਹ ਪੈਪ ਆਈ ਸੀ ਕਿ ਇਹ ਵੀ ਬਾਅਦ ਚ ਲਵਾਈ ਹੈ?
ਇਹ ਵੀ ਬਾਅਦ ਚ ਲਵਾਈ ਪੈਪ ਹੀ ਹੈ।
ਇਹ ਵੀ ਬਾਅਦ ਚ। ਇੱਕ ਚੀਜ਼ ਹੋਰ ਆ ਵੀਰੇ, ਜਿਵੇਂ ਕਹਿੰਦੇ ਆ ਕਾਲੇ ਢਿੱਡ ਵਾਲਿਆਂ ਦੀਆਂ ਲਿੰਕਾਂ ਲੰਬੀਆਂ ਆਉਂਦੀਆਂ ਸੀ, ਵਧਾਉਣੀਆਂ ਪੈਂਦੀਆਂ ਸੀ, ਇਹਦੀਆਂ ਤੁਸੀਂ ਵੱਢੀਆਂ ਕਿ ਨਹੀਂ?
ਨਾ ਨਾ, ਕੁਛ ਨਹੀਂ ਵੱਢੀਆਂ ਆਈਆਂ ਓਰੀਜਨਲ।
ਇਹ ਓਰੀਜਨਲ ਹੀ ਆ। ਕੋਈ ਕਹਿੰਦੇ ਸੀ ਨਾ ਇਹਦੀਆਂ ਲਿੰਕਾਂ ਲੰਬੀਆਂ ਆਉਂਦੀਆਂ ਤੇ ਦਬਦਾ,
ਨਹੀਂ, ਕੁਛ ਨਹੀਂ ਗਏ ਤਾਂ ਮੋੜ ਮਾੜ ਤੇ ਵੀ ਆਪੇ ਹੀ ਉਵੇਂ ਹੀ ਮੁੜਿਆ ਆਉਂਦਾ ਹੈਗਾ। ਤੇ ਹਾਂ, ਅਸੀਂ ਤਾਂ ਕੁਛ ਨਹੀਂ ਜਾਣੀ ਇਹਦਾ ਛੇੜ
ਉਦਾਂ ਹੀ ਚੱਲ ਪੈਂਦਾ। ਠੀਕ। ਇਹਦਾ ਪਿਛਲਾ ਤੇਲ ਤੁਸੀਂ ਕਿੰਨੇ ਘੰਟੇ ਦੇ ਬਦਲਦੇ ਹੋ? ਕਿੰਨੇ ਕਿਤੇ ਬਦਲਿਆ?
ਇਹਦਾ ਜੋ ਨਹੀਂ, ਦੋ ਵਾਰੀ ਬਦਲਦਾ,
ਦੋ ਵਾਰੀ ਬਦਲਿਆ, ਮਤਲਬ ਦੋ ਦੋ ਹਜ਼ਾਰ ਘੰਟੇ ਬਾਅਦ।
ਦੋ ਦੋ ਹਜ਼ਾਰ।
ਛੇ ਹਜ਼ਾਰ ਘੰਟਾ ਚੱਲਿਆ, ਦੋ ਦੋ ਹਜ਼ਾਰ ਘੰਟੇ ਬਾਅਦ ਹੋ ਗਈ। ਉਹ ਜਿਹੜਾ ਤੇਲ ਥੋੜ੍ਹਾ ਮਹਿੰਗਾ ਨਾ, ਜਿਹੜੀ ਚੀਜ਼ ਹੈਗੀ ਸੋ ਹੈਗੀ ਆ।
ਹਾਂ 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 ਹਾਂ
ਸਾਰੇ ਵੀਰ ਫਿਰ ਕਹਿ ਦਿੰਦੇ ਆ ਵੀ ਟਰਾਲੀ ਟਰੂਲੀ ਚੱਕਣ ਲੱਗੇ ਬੰਦਾ ਧਿਆਨ ਹੀ ਰੱਖਣਾ ਪੈਂਦਾ ਨਾ।
ਨਹੀਂ, ਉੱਥੇ ਹੀ ਕਹਿ ਦਿੰਦੇ ਆ ਨਾ ਵੀ ਇਹਦਾ ਸਮਾਨ ਮਹਿੰਗਾ ਵਾ, ਕੱਲਾ ਤੇਲ ਮਹਿੰਗਾ ਵਾ।
ਹਾਂ ਹਾਂ,
ਉੱਥੇ ਕਹਿੰਦੇ ਵੀ ਮਹਿੰਗਾ ਵਾ ਸਮਾਨ ਇਹਦਾ।
ਇਹਨਾਂ ਦੀ ਹੋਰ ਕੋਈ ਚੀਜ਼ ਤੁਹਾਨੂੰ ਕੋਈ ਮਹਿੰਗੀ ਸਸਤੀ ਕੋਈ ਨਹੀਂ ਲੱਗਦੀ ਹੋਣੀ? ਕੋਈ ਵੀ ਚੀਜ਼ ਇਹਨਾਂ ਦੇ ਸੀਜ਼ਨ ਦੇ ਵਿੱਚ ਕੋਈ ਭੰਨ ਤੋੜ ਇਹਨਾਂ ਦੀ ਹੈਗੀ ਕਿ ਨਹੀਂ?
ਨਹੀਂ,
ਇਹੀ ਇਹਨਾਂ ਦੀ ਖਾਸੀਅਤ ਹੈ। ਇਹ ਜਦੋਂ
ਮੈਂ ਕੰਮ ਕਰਨ।
ਇਹੀ ਇਹਦੀ ਆਹ ਟਰੈਕਟਰ ਨਾਲ ਹੁਣ ਇੰਨੀਆਂ ਆਹ ਟਰੈਕਟਰ ਨਾਲ ਹੁਣ ਇੰਨੀਆਂ ਐਲਤਾਂ ਕਰੀਆਂ ਵੀਆਂ ਸਾਡੀਆਂ, ਕੱਲੀ ਕਲੱਚ ਪਲੇਟ ਤੋਂ ਬਿਨਾਂ ਤੇ ਟਾਇਰਾਂ ਤੋਂ ਬਿਨਾਂ ਅਸੀਂ ਹੋਰ ਇਹ ਤੇ ਇੱਕ ਰੁਪਈਆ ਨਹੀਂ ਲਾਇਆ।
ਕੰਮ ਕਰਨਾ ਉਦੋਂ ਇਹ ਜਾਣੀ ਨੁਕਸਾਨ ਨਹੀਂ ਕਰਦਾ। ਇਹਦੀ ਹੋਰ ਖਾਸੀਅਤ ਤੁਹਾਨੂੰ ਦੱਸ ਦਿੰਦੇ ਆ। ਸੋਲਾਂ ਫੁੱਟੀ ਟਰਾਲੀ ਰੇਤੇ ਦੀ ਭਰੀ, ਦਰਿਆ 'ਚ ਬੈਰਿੰਗ ਟੁੱਟ ਗਿਆ ਵੱਡੇ ਚੱਕੇ ਦਾ, ਟੁੱਟ ਗਿਆ ਸਿੱਧਵਾਂ ਵੇੜ ਤੋਂ ਤੁਹਾਡੇ ਏਰੀਏ 'ਚੋਂ ਨਾਨਕਸਰ ਬਾਬਿਆਂ ਦੀ ਕਿਰਪਾ ਨਾਲ ਕਹਿ ਲਓ, ਗੁਰਦੁਆਰੇ ਦੀ ਸੇਵਾ 'ਚ ਲੱਗਿਆ ਸੀ, ਬੈਰਿੰਗ ਟੁੱਟੇ 'ਚ ਅਸੀਂ ਫੁੱਲ ਭਰੀ ਟਰਾਲੀ ਲੈ ਕੇ ਆਏ
ਹਾਂ ਹਾਂ, ਅੱਛਾ ਅੱਛਾ, ਹਾਂ ਹੂੰ ਹਾਂ ਹਾਂ ਹਾਂ, ਸਹੀ ਗੱਲ।
ਉਹ
ਟਰੈਕਟਰ ਦੇ।
ਵੱਡੇ ਚੱਕੇ ਦੇ, ਉਹ ਉਹ ਕਾਲੇ ਢੱਡ ਵਾਲੇ।
ਉਹ ਟਰੈਕਟਰ ਨਾਲ
ਅੱਛਾ, ਉਹਦਾ ਕਾਲੇ ਢਿੱਡ ਵਾਲੇ ਦਾ ਕਰਮਾਂ ਤੇ ਪਹੁੰਚ ਗਿਆ।
ਹਾਂ, ਪਹੁੰਚ ਗਿਆ ਨਾਨਕਸਰ।
ਇਹ ਤੁਹਾਨੂੰ ਜਾਂਦਾ ਵਾਹਿਗੁਰੂ ਦੀ ਮਿਹਰ ਲਾ ਲਓ, ਸਹੀ ਗੱਲ ਆ, ਤੇ ਜਾਂ ਫਿਰ ਟਰੈਕਟਰ ਦੀ ਕਰਾਮਾਤ ਲਾ ਲਓ।
ਹਾਂ ਹਾਂ
ਇਹ ਤੁਹਾਨੂੰ ਕੁਝ ਨਹੀਂ, ਆਪਾਂ ਨਹੀਂ ਕੁਝ ਕਹਿ ਸਕਦੇ ਵੀ ਉਹ ਪਹੁੰਚ ਗਿਆ।
ਹਾਂ ਹਾਂ, ਪਹੁੰਚ ਗਿਆ।
ਪਹੁੰਚ ਗਿਆ।
ਹਾਂ, ਬਾਕੀ ਵੀਰਾਂ ਨੇ ਸ਼ੌਂਕ ਪੂਰੇ ਆ। ਉਹ ਤੇ ਡੈਕ ਨਹੀਂ ਲਾਇਆ ਇਹਨਾਂ ਤਿੰਨਾਂ ਦੇ, ਇਹਨਾਂ ਦੇ ਆਪਣੇ ਵਿਖਾ ਦੇ ਜਸ਼ਨ ਆ ਜਾਈ।
ਹਾਂ, ਇਹ ਤੇ ਆਪਣੇ ਆ ਬੰਦੇ ਨੇ ਆਟੋ ਲੈਂਡ ਵਾਲਿਆਂ ਤੋਂ ਲਵਾ ਕੇ ਲਿਆਇਆ ਛਤਰੀ ਇਹ।
ਅੱਛਾ, ਆਹ ਡਾਊਨ ਸੀਲਿੰਗ ਸੂਲਿੰਗ
ਹਾਂ, ਇਹਨੂੰ ਸ਼ੌਂਕ ਹੈ ਡੈਕ ਦਾ ਬਾਹਲਾ, ਇਹਨੂੰ ਹੀ ਆ।
ਇਹ ਇਹ ਸ਼ੌਂਕ ਇਹਨੂੰ ਹੀ ਆ, ਸਾਨੂੰ ਤਾਂ ਜ਼ੋਰ ਲਵਾਉਣ ਦਾ ਸ਼ੌਂਕ ਹੀ ਆ।
ਇਹ ਕਿੰਨੇ ਦੀ ਲੱਗੀ ਆ ਵੀਰੇ?
ਇਕੱਤੀ ਹਜ਼ਾਰ ਰੁਪਏ ਦੀ ਛਤਰੀ ਸਣੇ
ਛਤਰੀ, ਕੱਲੀ ਛਤਰੀ
ਸਣੇ ਛਤਰੀ, ਸਣੇ ਡਾਊਨ ਸੀਲਿੰਗ।
ਸਣੇ ਸਾਰਾ।
ਡਾਊਨ ਸੀਲਿੰਗ ਤੇ ਛਤਰੀ ਇਕੱਤੀ ਹਜ਼ਾਰ ਰੁਪਏ ਦੀ ਆ।
ਹਾਂ,
ਆਹ ਡੈਕ ਕਿੰਨੇ ਦਾ ਲੱਗਿਆ ਵੀਰੇ?
ਇਹ ਡੈਕ ਲੱਗਿਆ ਸੀ ਸਤਾਈ ਹਜ਼ਾਰ ਦਾ।
ਸਤਾਈ ਹਜ਼ਾਰ।
ਹਾਂ
ਦੋ ਫਿਰ ਆ ਨਾਲ ਛੋਟੇ ਆ ਗਏ ਨਾ। ਜੇ ਵੱਡਾ ਲਾਉਣਾ ਹੋਵੇ ਫਿਰ ਇਹ ਛੋਟੇ ਚੱਲੀ ਜਾਂਦੇ ਕਿ ਨਹੀਂ?
ਸੱਚਾ ਛੱਡ ਦੇ।
ਉਹ ਚੱਲੀ ਜਾਂਦੇ।
ਹੂੰ ਚੱਲੀ
ਹਾਂ, ਉਹ ਵੀ ਚੱਲੇ ਜਾਣਗੇ।
ਆਹ ਆਹ ਕਿੰਨੇ ਦਾ ਲੱਗਿਆ ਜੀ?
ਇਹ ਪੰਦਰਾਂ ਹਜ਼ਾਰ ਦਾ।
ਉਹ ਸਤਾਈ ਦਾ ਹੈ, ਪੰਦਰਾਂ ਦਾ।
ਹਾਂ ਹਾਂ ਇਹ ਦੋ
ਹਾਂ,
ਇਹ ਕਿੰਨੇ ਇੰਚੀ ਆ
ਬੇਸਾਂ ਹੀ ਆ ਨਾ, ਇਹ ਬਾਰਾਂ ਇੰਚੀ ਦੋ ਬੇਸਾਂ ਹੀ ਆ।
ਉਹ?
ਉਹ ਪੰਦਰਾਂ ਇੰਚੀ ਦੋ ਬੇਸਾਂ। ਉਹ ਜੌਹਰ ਵਾਲਾ ਹੈਗਾ, ਇਹ ਹੈਗਾ ਸੋਮਾ ਇਲੈਕਟ੍ਰੀਸ਼ਨ ਮੋਗਾ,
ਹਾਂ,
ਮੋਗੇ।
ਓਕੇ, ਹੈ ਮੋਗੇ ਦਾ ਹੀ ਆ।
ਇਹ ਸੋਮੇ ਵਾਲਾ।
ਇਹ ਆ
ਹਾਂ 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 ਇਹ ਵੀ ਸੋਮੇ ਵਾਲਾ ਹੀ ਆ।
ਇਹ ਵੀ ਸੋਮੇ ਤੇ ਨਾਲ ਆ ਗਿਆ ਨਾ।
ਹਾਂ, ਇਹ ਬਾਰਾਂ ਇੰਚੀ ਤਿੰਨ ਬੂਫਰ ਆ।
ਇਹ ਕਿੰਨੇ ਇੰਚੀ ਆ? ਇੱਕ ਨਾ ਉਰੇ ਆ ਮੇਰਾ ਵੀਰ, ਆਹ ਆਪਣੇ ਜਸ਼ਨ ਆ ਵੀ ਦਿਖਾ ਵੀਰਾਂ ਨੂੰ। ਆਹ ਚੀਜ਼ ਦੀ ਕਾਢ ਨਾ ਜਦੋਂ ਮੈਂ ਆਇਆ ਤੁਸੀਂ ਕੀ ਕਿਹਾ ਇਹਨੂੰ ਚਲਾਏ ਤੇ ਕੀ ਹੋ ਜਾਏਗਾ?
ਹਾਂ।
ਦੱਸੀ ਦੁਬਾਰਾ ਕਿ ਨਹੀਂ?
ਨਹੀਂ ਯਾਰ, ਤੇਰੇ ਇਹਦਾ ਮੁੱਛ ਦਾ ਸਵਾਲ ਆ, ਨਹੀਂ ਕਰਨਾ।
ਵੀਰਾ ਕਹਿੰਦਾ ਵੀ ਦੱਸ ਦੂੰ ਸਾਰਾ ਕੁਝ, ਹੁਣ ਮੈਂ ਤੁਹਾਨੂੰ ਚੌਟ ਜਿਹੀ ਦੱਸ ਦਿੰਦਾ ਵੀ ਪੱਕਾ ਪਤੰਦਰ ਨੇ ਬਾਹਲਾ ਘੈਂਟ ਲਾਇਆ।
ਹਾਂ ਹਾਂ
ਇਹ ਕਿ- ਕਿਹੜੀ ਗੱਡੀ ਗੁੱਡੀ ਦਾ ਪਤਾ ਕਿ ਨਹੀਂ? ਗੱਡੀ ਦਾ ਨਹੀਂ ਪਤਾ।
ਇਹ ਵੀਰੇ ਗੱਡੀ ਦਾ ਹੀ ਆ, ਜਿਵੇਂ ਕਹਿ ਲਓ ਏਸੀ ਵਾਲਾ ਪੱਖਾ ਹੁੰਦਾ ਮੂਹਰੇ ਰੈਡੀਏਟਰ ਤੇ ਲੱਗਿਆ ਹੁੰਦਾ, ਉਹ ਵਾਲਾ ਪੱਖਾ।
ਹਾਂ ਹਾਂ, ਬਾਹਲੀ ਤੇਜ਼ ਹਵਾ ਹਨਾ।
ਹਾਂ, ਹਵਾ ਬਹੁਤ ਜ਼ਿਆਦਾ।
ਨਾਲ ਮਗਰਾੜ ਤੇ ਬੈਠੇ ਬੰਦੇ ਨੂੰ ਵੀ ਹਵਾ ਦਿੰਦਾ ਇਹ।
ਇਹ ਕਿੰਨੇ ਕੁ ਦਾ ਮਿਲਿਆ ਸੀ? ਹਾਂ ਹਾਂ, ਮੈਂ ਦੇਖਿਆ ਨਾਲ ਦੇ ਨੂੰ ਵੀ।
ਹਾਂ,
ਹਾਂ,
ਇਹ ਕਿੰਨੇ ਕੁ ਦਾ ਮਿਲਿਆ ਸੀ ਪਤਾ ਕੁਛ?
ਇਹ ਮਿਲਿਆ ਸੀ ਵੀਰੇ ਨੌ ਸੌ ਦਾ ਹੀ ਆ।
ਨੌ ਸੌ ਰੁਪਏ ਦਾ ਪੱਖਾ।
ਹਾਂ ਹਾਂ ਇਹ ਜਾਣੀ ਪੁੱਠਾ ਕਰਕੇ ਲਾਉਣਾ ਪੈਂਦਾ, ਜਿਵੇਂ ਇਹਦੇ ਚੱਕਰ ਆ ਜਿਹੜੇ, ਉਹ ਥੱਲੇ ਨੂੰ ਹਵਾ ਦਿੰਦੇ, ਜਾਣੀ ਉਹ ਤਾਰਾਂ ਉਲਟ ਕਰਕੇ ਲਾਉਣੀਆਂ ਪੈਂਦੀਆਂ, ਹੋਰ ਇਹ ਚ ਕੁਛ ਨਹੀਂ ਕਰਨਾ ਪੈਂਦਾ।
ਹਾਂ, ਅੱਛਾ, ਵੀ ਤਾਰਾਂ ਉਲਟ ਕਰ ਲਓ, ਉਹਦਾ ਸੁੱਚ ਲਾਉਣ ਲੱਗੇ ਆਪਾਂ ਲਾ ਲਾਂਗੇ, ਕੋਈ ਜ਼ਿਆਦਾ ਵੱਡੀ ਗੱਲ ਨਹੀਂ।
ਹਾਂ, ਉਹਦੇ ਹਾਂ ਉਹਦੀ ਲੱਗ ਨਾ।
ਤੇ ਵਧੀਆ ਚੱਲਿਆ। ਕਿੰਨਾ ਚਿਰ ਹੋ ਗਿਆ ਲੱਗੇ ਨੂੰ?
ਇਹਨੂੰ ਲੱਗੇ ਨੂੰ ਹੋ ਗਏ ਚਾਰ ਸਾਲ।
ਯਾਰ ਹੋਊਗਾ ਵੀ ਵਾਟਰਪ੍ਰੂਫ ਇਹਦਾ, ਕਿਉਂਕਿ ਗੱਡੀਆਂ ਦੇ ਤਾਂ ਪਾਣੀ ਪੈਂਦਾ ਹੀ ਰਹਿੰਦਾ।
ਹਾਂ, ਕੋਈ ਪਾਣੀ ਪੂਣੀ ਦਾ ਕੋਈ ਚੱਕਰ ਹੀ ਨਹੀਂ, ਕੁਛ ਨਹੀਂ। ਹਾਂ, ਨਹੀਂ ਕੁਛ ਹੋਇਆ ਹੀ ਨਹੀਂ, ਨਾ ਕੋਈ ਬਾਹਲੀ ਬੈਟਰੀ ਖਾਂਦਾ।
ਹਨਾ।
ਜਿਵੇਂ ਦਰਿਆ 'ਚ ਜਾਂਦੇ ਹਾਂ ਅਸੀਂ, ਉੱਥੇ ਨਾਨਕਸਰ ਰੇਤੇ ਆ ਤੇ ਉੱਥੇ ਟਾਈਮ ਲੱਗ ਜਾਂਦਾ ਗਰਮੀ 'ਚ, ਤੇ ਪੱਖਾ ਛੱਡ ਕੇ ਆਰਾਮ ਨਾਲ ਬੈਠੇ ਰਹੀਦਾ।
ਹਾਂ, ਹੂੰ, ਕੋਈ ਟੈਨਸ਼ਨ ਨਹੀਂ।
ਹਾਂ, ਇਹ ਅਸਲ 'ਚ ਲਵਾਇਆ ਹੀ ਤਾਂ।
ਮੈਂ ਆਪ ਲਵਾਉਣਾ।
ਹਾਂ
ਜਿਹੜੀਆਂ ਚੀਜ਼ਾਂ ਜਿੱਥੋਂ ਸਿੱਖਣ ਨੂੰ ਮਿਲਦੀਆਂ ਸਿੱਖਣੀਆਂ ਚਾਹੀਦੀਆਂ।
ਹਾਂ ਸਿੱਖਣੀਆਂ ਚਾਹੀਦੀਆਂ।
ਜੇ ਤੁਹਾਨੂੰ ਵਧੀਆ ਹੁਣ ਹਵਾ ਤਾਂ ਨਹੀਂ ਤੁਹਾਨੂੰ ਦਿਖਾ ਸਕਦੇ, ਪਰ ਮੈਂ ਦੱਸ ਸਕਦਾ ਯਾਰ ਹਵਾ ਬਹੁਤ ਜ਼ਿਆਦਾ ਤੇਜ਼ ਆ, ਸਾਈਡ ਤੇ ਬੈਠੇ ਬੰਦਿਆਂ ਨੂੰ ਵੀ ਆਉਂਦੀ ਹੈ ਵੀ ਇੰਨਾ ਵਧੀਆ ਚੱਲਦਾ।
ਹਾਂ ਹਾਂ ਥੱਲੇ ਜਾਣੀ ਪੈਰਾਂ ਤੱਕ ਹਵਾ ਆਉਂਦੀ ਹੈ।
ਹਾਂ,
ਅਸੀਂ ਇੱਕ ਦਿਨ ਇਹ ਪੱਖੇ ਖਾਤਰ ਦਾ ਅਸੀਂ ਚਾਰ ਪਾਉਂਦੇ ਸੀਗੇ,
ਹੂੰ,
ਹਾਂ,
ਅਸੀਂ ਉਹਦੇ ਉਹਦੇ ਇਕੱਲਾ ਲੜਿਆ ਵੀ ਮੈਂ ਚਲਾਉਣਾ ਟਰੈਕਟਰ, ਮੈਂ ਚਲਾਉਣਾ,
ਪੱਖੇ ਕਰਕੇ ਹੀ।
ਪੱਖੇ ਕਰਕੇ।
ਪੱਖੇ ਕਰਕੇ।
ਸਹੀ ਗੱਲ ਆ, ਉਹ ਕਿਉਂਕਿ ਉਦੋਂ ਗਰਮੀ ਹੋਣੀ ਆ।
ਜਦੋਂ ਕੱਦੂ ਕਰਦੇ ਆ ਉਦੋਂ ਬਹੁਤ ਨਜ਼ਾਰਾ ਇਹਦਾ, ਜਿਵੇਂ
ਹਾਂ
ਹਾਂ,
ਆਪਾਂ ਮੂੰਗੀ ਵਾਲੇ ਦਾ ਕੱਦੂ ਕਰਦੇ ਆ ਉਦੋਂ ਭੜਦਾ ਬਹੁਤ ਜ਼ਿਆਦਾ ਮੱਕੀ ਵਾਲੇ ਦਾ, ਤੇ ਉਹਦੀ ਸਮੈਲ ਵੀ ਬਹੁਤ ਉਹੋ ਜਿਹੀ ਹੁੰਦੀ ਹੈ, ਤੇ ਉਦੋਂ ਇਹ ਹਵਾ ਨਾ ਜਾਣੀ, ਕਿਉਂ ਉਦੋਂ ਕਿਹੜਾ ਮਿੱਟੀ ਉੱਡਦੀ ਹੈ, ਤੇ ਪੂਰੀ ਵਧੀਆ ਜਾਣੀ ਹਵਾ ਦਿੰਦਾ।
ਬਹੁਤ ਜ਼ਿਆਦਾ। ਹਾਂ, ਹੂੰ ਹੂੰ ਯਾਰ ਵੈਸੇ ਹੀ ਸਾਰੀ ਗਰਮੀ ਨਜ਼ਾਰਾ ਹੀ ਨਜ਼ਾਰਾ, ਜਦੋਂ ਮਰਜ਼ੀ ਹੈ ਨਾ ਆਦਾ ਨਜ਼ਾਰੇ ਨਾ ਛੱਡੋ।
ਨਜ਼ਾਰਾ ਹੀ ਨਜ਼ਾਰਾ। ਹਾਂ, ਛੱਡੋ।
ਇੱਕ ਹਿਸਾਬ ਦਾ ਪੂਰਾ ਏਸੀ ਵਾਲਾ ਹਿਸਾਬ ਹੀ ਆ, ਹਵਾ ਬਹੁਤ ਤੇਜ਼ ਆ।
ਹਾਂ, ਹਵਾ ਬਹੁਤ ਆ।
ਹੂੰ, ਵੀਰ ਨੇ ਲਾਈਟ ਵੀ ਲਾਈ ਆ।
ਹਾਂ
ਹਾਂ,
ਮੈਂ ਪੂਰੇ ਸ਼ੌਂਕ, ਤੁਸੀਂ ਤਾਂ ਸ਼ੌਂਕੀ ਆ ਮੇਰੇ ਵੀਰ।
ਹਾਂ
ਇੱਕ ਤਾਂ ਫੈਨ John Deere ਦੇ, ਉੱਤੋਂ ਸ਼ੌਂਕੀ ਆ, ਸ਼ੌਂਕਾਂ ਦੇ ਪਟਲੇ ਆ।
ਆ ਇਹਦੇ ਨਹੀਂ ਟਾਇਰ ਤੋਰੇ ਇਹਨਾਂ ਦੇ, ਇਹਦੇ ਤੇ ਚਲਾ ਆਈ ਫੋਰ ਬਾਈ ਫੋਰ ਗਿਆ, ਉਹਦੇ ਟਾਇਰ ਕਾਹਤੋਂ ਨਹੀਂ ਬਦਲੇ?
ਹਾਂ,
ਇਹ ਆਪਣੇ ਸਿੰਪਲ ਰੱਖੇ ਵੇ ਆ ਟਰੈਕਟਰ।
ਓਕੇ, ਆ ਤੇ ਆ ਦੋ ਸਿੰਪਲ ਹੀ ਆ ਨਾ
ਹਾਂ, ਇਹ ਵੀ, ਹਾਂ, ਇਹਦਾ ਤਾਂ ਤੇਲ ਖੋਲਿਆ ਕੱਲਾ ਇਹ ਟਰੈਕਟਰ ਵੀ।
ਇਹਦਾ ਤੇ।
ਹਾਂ
ਇਹ ਜਿਵੇਂ ਸਾਰੇ ਟਰੈਕਟਰ ਆ ਅੱਡੋ ਅੱਡੀ ਮਾਡਲ ਹੀ ਆ ਤੁਹਾਡੇ ਕੋਲ।
ਹਾਂ ਆ ਡੋਡੀ ਆ।
ਹਾਂ, ਤੇ ਇਹਨਾਂ ਦੇ ਤੇਲ ਤੂਲ ਦਾ ਕੀ ਸਿਸਟਮ ਆ ਵੀ ਇਹ ਜ਼ਿਆਦਾ ਖਾਂਦੇ ਆ, ਘੱਟ ਖਾਂਦੇ ਆ, ਕੀ ਸਿਸਟਮ ਆ?
ਤੇਲ ਤਾਂ ਵੀਰੇ ਬਾਣ ਚ ਘੱਟ ਖਾਂਦੇ ਆ ਸਾਰਿਆਂ ਨਾਲੋਂ, ਬਾਣ ਚ ਤਾਂ ਇਹੀ ਘੱਟ ਖਾਂਦਾ ਹੋਊਗਾ
ਇਹ ਸਾਰੇ ਮਾਡਲ ਹੀ ਜਾਂ ਇੱਕ ਦੀ ਗੱਲ ਕਰਦੇ ਹੋ?
ਜਾਣੀ ਜੌਂਡੀਅਰ
ਸਾਰੇ ਮਾਡਲ ਲਈ, John Deere, ਯਾਨੀ ਕਿ ਜਿਹੜਾ John Deere ਆ।
ਸਾਰੇ।
ਹਾਂ, ਤੇ ਕੋਈ ਵੀ, ਤੇ ਜਦੋਂ ਆਪਾਂ ਯਾਨੀ ਕਿ ਪੰਪ ਕਰਾ ਦਿੰਨੇ ਆ ਉਦੋਂ ਤਾਂ ਜ਼ਿਆਦਾ ਹੀ ਘੱਟ ਖਾਂਦਾ ਵਾ, ਘਟਾ ਜਾਂਦਾ ਵਾ,
ਠੀਕ ਹੈ ਜੀ। ਕੋਈ ਵੀ ਇੰਪਲੀਮੈਂਟ ਪਾ ਦਈਏ, ਪੀਟੀਓ ਦਾ ਲਾ ਲਓ, ਟਾਇਰਾਂ ਵਾਲਾ ਜ਼ੋਰ ਲਾ ਲਓ, ਹੋਰ ਘਟਾ ਜਾਂਦਾ।
ਰੈਲਾ ਰਹਿਣ ਲੱਗੇ ਆ।
ਰੇੜਾ ਰਹਿਣ ਲੱਗ ਗਿਆ। ਸੜਕ ਤੇ ਸਾਰਿਆਂ ਨਾਲੋਂ ਜ਼ਿਆਦਾ ਖਾਂਦਾ,
ਹਾਂਜੀ, ਸੜਕ ਤੇ ਸਭ ਨਾਲੋਂ ਜ਼ਿਆਦਾ ਖਾਂਦਾ।
ਸਾਰਿਆਂ ਨਾਲੋਂ ਜ਼ਿਆਦਾ ਹੀ ਖਾਂਦਾ। ਜਦੋਂ ਤੋਰਾ ਹੈ ਨਹੀਂ ਸੜਕ ਤੇ, ਇਹਦਾ ਤੋਰਾ ਵਾ, ਇਹ ਘੱਟ ਖਾਂਦਾ ਵਾ ਸੜਕ ਤੇ।
ਯਾਰ ਇਹ ਦਿੱਕਤ ਸਾਰਿਆਂ ਨੂੰ ਹੀ ਆਉਂਦੀ ਆ, ਹਨਾ? ਵੀ ਕਹਿਣ ਦਾ ਮਤਲਬ,
ਜਦੋਂ ਸੜਕ ਤੇ ਭੱਜਣਾ ਨਹੀਂਗਾ ਫਿਰ ਤੇਲ ਹੀ ਖਾਣਾ ਇਹਨੇ।
ਹਾਂ ਤੂੰ ਮੇਰਾ ਵੀਰ ਲਾਗੇ ਰਹਿ, ਸਭ ਤੋਂ ਜ਼ਿਆਦਾ ਵੱਡਾ ਫੈਨ ਇਹ ਆ। ਤੇ ਇਹ ਨਾ ਜਿਵੇਂ ਛੋਟੇ ਭਰਾ ਹੁੰਦੇ, ਛੋਟੇ ਵੀਰ ਲਾ ਲਓ, ਇਹ ਹਾਈਟ 'ਚ ਤਾਂ ਚਲੋ ਮੇਰੇ ਨਾਲ ਮੇਰਾ ਸਿਰ ਕੱਢਦਾ ਹੀ ਆ, ਤੇ ਵੀਰ ਉਹ ਛੋਟਾ ਹੀ ਆ ਉਮਰ 'ਚ, ਸਤਾਰਾਂ ਸਾਲਾਂ ਦਾ ਵਾ। ਟਰੈਕਟਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਆ ਵੀਰੇ ਨੂੰ।
ਕਰਾ ਵੀ ਇਹਨੇ ਲਾਇਆ ਐਤਕੀ ਸਾਰਾ।
ਕਿਰਾਇਆ ਨਹੀਂ ਲਾਇਆ?
ਹਾਂ, ਸੀਜ਼ਨ ਇਹਨੇ ਲਾਇਆ ਕਰਾ ਦਾ।
ਵੈਰੀ ਗੁੱਡ ਮੁੰਡਿਆ, ਵੈਰੀ ਗੁੱਡ। ਕਿੰਨੇ ਵਿੱਚ ਹੋ ਗਿਆ?
ਲਾਸਟ ਹੋ ਗਈ।
ਪਲੱਸ ਟੂ ਹੋ ਗਈ, ਚਲੋ ਵਧੀਆ। ਨਸ਼ੇ ਪੱਤੇ ਤੋਂ ਬਚੇ ਹੋ ਸਾਰੇ?
ਬਚੇ ਬਚੇ ਸਾਰੇ।
ਆਫ ਕੈਮਰਾ ਵੀ ਵੀਰ ਹੈਗੇ ਆ, ਹਲੇ ਸਾਹਮਣੇ ਨਹੀਂ ਆਏ। ਆ ਜਾਓ ਯਾਰ, ਤੁਸੀਂ ਕਾਹਤੋਂ ਸੰਗਦੇ ਹੋ? ਵੀਰ ਕਹਿੰਦੇ ਬਾ ਠੀਕ ਹੈ। ਸੰਗਣ ਵਾਲੇ ਵੀਰ ਵੀ ਵਿੱਚ ਹੈਗੇ ਆ। ਸਾਰੇ ਹੀ ਬਚੇ ਹੋ ਕਿ ਬੀਅਰ ਬੂਅਰ ਪੀ ਲੈਂਦੇ ਹੋ?
ਹਾਂ ਬਚੇ। ਨਹੀਂ, ਮੈਂ ਤਾਂ ਪੀ ਲੈਣਾ, ਮੈਂ ਆਪਾਂ ਝੂਠ ਨਹੀਂ ਬੋਲਦੇ ਵਿੱਚ ਵੀਡੀਓ ਵੀਡੀਓ ਦੇ।
ਜੋ ਗੱਲ ਸੱਚ ਆ ਸੱਚ ਆ, ਇੱਥੇ ਹਿਸਾਬ ਲਾ ਲਿਓ, ਟਰੈਕਟਰਾਂ ਬਾਰੇ ਕੁਝ ਝੂਠ ਨਹੀਂ ਬੋਲਿਆ ਨਾ, ਜੋ ਕਿਹਾ ਸੱਚ ਹੀ ਕਿਹਾ ਹੈਗਾ।
ਹਾਂ ਹਾਂ,
ਬੀਅਰ ਕੇ ਪੈਗ ਵੀ ਲਾ ਲੈਂਦੇ ਹੋ?
ਪੈਗ ਵੀ ਲਾਉਣਾ ਵਾ।
ਤੇਰਾ ਬਸ ਚੌਟ ਕੱਟ ਕੇ ਪਾਉਣਾ। ਜਿਹੜੇ ਤੇਰੇ ਰਿਸ਼ਤੇਦਾਰਾਂ ਨੂੰ ਨਹੀਂ ਨਾ ਪਤਾ, ਉਹਨਾਂ ਨੂੰ ਵੀ ਪਤਾ ਲੱਗ ਜਾਣਾ, ਲਾ ਵੀ ਰੱਖੋ ਇਹਦੇ ਵਿੱਚ।
ਲੈ ਪਤਾ ਰਿਸ਼ਤੇਦਾਰਾਂ ਨੂੰ, ਫੇਰ ਤਾਂ ਅਗਲਾ ਕਹੂਗਾ ਵੀ ਜੇ ਅੱਜ ਮੈਂ ਕਹਿੰਦਾ ਇੱਥੇ ਵੀ ਪੈਗ ਨਹੀਂ ਲਾਉਂਦਾ, ਅਗਲੇ ਨੇ
ਹਾਂ
ਹਾਂ ਹਾਂ,
ਟਰੈਕਟਰਾਂ 'ਚ ਵੀ ਝੂਠ ਬੋਲਿਆ ਹੋਊ, ਸਾਰਾ ਕੁਝ ਸੱਚ ਬੋਲਿਆ।
ਹਾਂ, ਇਹ ਵੈਰੀ ਗੁੱਡ ਯਾਰ, ਇੱਥੇ ਆਈਡੀਆ ਲਾ ਲਿਓ, ਬੰਦੇ ਦਿਲਦਾਰ ਆ, ਘੈਂਟ ਆ ਯਾਰ, ਸਿੱਧੀ ਜੀ ਗੱਲ ਆ। ਮੇਰੇ ਹੀ ਏਰੀਏ ਦੇ ਆ, ਜਗਰਾਉਂ ਤੋਂ ਲਾਗੇ। ਕਿਹੜਾ ਪਿੰਡ ਆਪਣਾ? ਕੌਂਕੇ,
ਕੌਂਕੇ ਕਲਾਂ
ਕੌਂਕੇ ਕਲਾਂ।
ਕੌਂਕੇ ਕਲਾਂ।
ਦੁਬਾਰਾ ਵੀਡੀਓ ਬਣਾਵਾਂਗੇ ਆਪਾਂ, ਕੋਈ ਨਹੀਂ, ਜਦੋਂ ਸੀਜ਼ਨ ਹੋਇਆ।
ਹਾਂ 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 ਹਾਂ, ਕੋਈ ਚੱਕਰ ਨਹੀਂ। ਇਹ ਸਾਰੇ ਜੋਧੇ ਦੇ ਹੱਥ ਲੱਗੇ ਇਹਨਾਂ ਨੂੰ,
ਹੂੰ
ਹਾਂ
ਮੇਰੇ ਨਹੀਂ। ਮਤਲਬ ਮੇਰਾ ਨਾਮ ਹੀ ਚਲੋ ਜੋਧਾ।
ਹਾਂ,
ਜੋਧਾ ਜਿਹੜਾ ਆਪਾਂ ਵੀਰ ਦਾ ਨੰਬਰ ਮੇਰੇ ਤੋਂ ਵੀਰੇ ਲੈਂਦੇ ਹੁੰਦੇ ਆ, ਜਗਰਾਉਂ ਵਾਲਾ ਜੋਧਾ ਵੀਰ, ਉਹ ਸਾਰੇ ਜੋ ਵੀ ਮੋਡੀਫਿਕੇਸ਼ਨਾਂ ਕਰਨੀਆਂ, ਜੋ ਵੀ ਕੀੜਾ ਜਿਹੜਾ ਹੁੰਦਾ ਨਾ, ਕੀੜਾ ਉਹ ਕੱਢਦਾ।
ਜਗਰਾਉਂ ਵਾਲਾ।
ਇਹਦੀ ਇਹਦੀਆਂ ਅਸੀਂ ਆਪ ਕਰੀਆਂ ਵੀ ਆ, ਆਪ ਟਰਬੋ ਵੀ ਆਪ ਲਾਇਆ ਵਾ, ਪੰਪ ਲਾਉਣਾ ਵਾ ਉਹ ਵੀ ਆਪ ਲਾਉਣਾ ਵਾ, ਕਸਣਾ ਉਹ ਵੀ ਆਪ ਕਸਣਾ ਵਾ।
ਇਹਦੀਆਂ ਆਪ ਕਰੀਆਂ ਤੁਸੀਂ? ਓਕੇ, ਵੈਰੀ ਗੁੱਡ ਯਾਰ। ਨਹੀਂ, ਪੂਰੀ ਸੈਟਿੰਗ ਕੱਸ ਲੈਂਦੇ ਹੋ?
ਹਾਂ
ਬੱਲੇ ਯਾਰ, ਕਹਿਣ ਦਾ ਮਤਲਬ ਤੁਹਾਨੂੰ ਪਤਾ ਲੱਗ ਜਾਂਦਾ ਕਿੱਥੇ ਕੱਸਣਾ, ਕਿਉਂਕਿ ਇਹਦੇ ਫਰਕ ਪੈ ਜਾਂਦਾ ਹੁੰਦਾ ਨਾ ਉਹਦਾ, ਐਡਵਾਂਸ ਦਾ ਤੇ ਰਿਟਾਇਰ ਦਾ।
ਹਾਂ ਹਾਂ ਇੱਕ ਇੱਕ ਮੇਰਾ ਭਰਾ ਹੋਰ ਅੱਜ ਹੈ ਨਹੀਂ ਵੀਡੀਓ 'ਚ, ਉਹ ਵੀ ਦਿਖਾਉਣਾ ਸੀ।
ਹੂੰ
ਅਸੀਂ ਦੋਨੇ ਜਾਣੇ ਕਰ ਲੈਨੇ ਆ ਕੰਮ।
ਕਰ ਲੈਂਦੇ ਹੋ।
ਹਾਂ, ਪੰਪ ਕੱਸਣਾ, ਲਾਉਣਾ, ਸਾਰਾ ਕੰਮ ਕਰ ਲੈਨੇ ਆ।
ਹੂੰ ਹੂੰ ਯਾਰ ਵੀਰੇ, ਜਿਵੇਂ ਉਹਦੇ ਤੁਸੀਂ ਨਾ ਗੇਅਰ ਦੀ ਸਪੀਡ ਚੇਂਜ ਕਰੀ ਆ, ਜੇ ਇੱਕ ਭੱਜਣ ਲਾਉਣਾ ਹੋਵੇ, ਪਤਾ ਉਹਦੇ ਬਾਰੇ ਕਿ ਨਹੀਂ ਪਤਾ?
ਹਾਂ, ਪਤਾ ਵਾ।
ਪਤਾ ਵਾ।
ਪਤਾ ਵਾ, ਕਿਉਂਕਿ ਨਾ ਰੋਡ, ਜਿਵੇਂ ਹੁਣੇ ਤੁਸੀਂ ਗੱਲ ਕੀਤੀ ਵੀ ਰੋਡ ਤੇ ਜ਼ਿਆਦਾ ਖਾਂਦੇ ਆ, ਜੇ ਆਪਾਂ ਤੀਜੇ ਦੀ ਗਰਾਰੀ ਹੀ ਬਦਲ ਦਈਏ
ਹਾਂ। ਹੂੰ। ਜੇ ਤੀਜੇ ਦੀ ਗਰਾਰੀ ਬਦਲਦੇ ਆ, ਜਿਵੇਂ ਟਰਾਲੀ ਕੱਢਣੀ ਆ, ਪੈਲੀ ਵਾਹੁਣੀ ਆ, ਉਦੋਂ ਪੰਗਾ ਪੈ ਜਾਂਦਾ ਵਾ।
ਉਦੋਂ ਪੰਗਾ ਪਊ ਸਾਲੇ ਅੱਗੇ ਨਾ ਗੇਅਰ ਚਾਰ ਹੁੰਦੇ।
ਜਾਂ ਇਹਦੇ 'ਚ ਗੇਅਰ ਚਾਰ ਹੁੰਦੇ,
ਜਿਵੇਂ ਇਹਦੇ ਚ ਗੇਅਰ ਚਾਰ ਆ, ਤਾਂ ਹੀ ਇਹਦੀ
ਹੂੰ
ਇਹਦੀ ਸਪੀਡ ਵੱਧ ਆ ਸੜਕ ਤੇ।
ਖਰਚਾ ਘਟ ਜਾਂਦਾ ਵਾ ਰੋਡ ਤੇ।
ਹਾਂ,
ਇਹਦੇ ਗੇਅਰ ਚਾਰ।
ਇਹਦੇ ਗੇਅਰ ਚਾਰ ਆ, ਤਾਂ ਹੀ ਫੁਰਤੀ ਜ਼ਿਆਦਾ।
ਇਹਦੇ 'ਚ ਫੁਰਤੀ ਵੀ ਤਾਂ ਹੀ ਵੱਧ ਜਾਂਦੀ ਗੇਅਰਾਂ ਦੀਆਂ ਤੋਰੇ।
ਫੁਰਤੀ ਤਾਂ ਇਹਦੇ ਇਹਦੇ ਚ ਤਾਂ ਬਾਹਲੀ ਫੁਰਤੀ ਆ।
ਹਾਂ, ਤੋਰੇ ਸੈੱਟ ਆ ਗਏ ਨਾ।
ਹਾਂ।
ਤੋਰਿਆਂ ਤੇ ਗੱਲ ਕਰ ਲੈਂਦੇ ਆ ਫਿਰ, ਮੈਨੂੰ ਗੱਲਾਂ 'ਚੋਂ ਗੱਲ ਚੇਤੇ ਆ ਗਈ। ਵੈਸੇ ਤਾਂ ਵੀਡੀਓ ਲੰਬੀ ਬਹੁਤ ਹੋ ਗਈ, ਸਮਾਪਤੀ ਕਰਨੀ ਆ, ਚਲੋ ਮੈਂ ਦੋ ਟੁਕੜਿਆਂ 'ਚ ਪਾ ਦਾਂਗਾ। ਯਾਰ John Deere ਦੇ ਤਿੰਨ ਗੇਅਰ ਆਉਂਦੇ ਆ, ਉਧਰ ਵੀ ਤਿੰਨ, ਹੁਣ ਚਾਰ ਕਰਤੇ ਆ ਹਨਾ।
ਹੂੰ। ਹੁਣ ਚਾਰ ਕੀਤੇ। ਹਾਂ।
ਹੁਣ ਕਹਿੰਦੇ ਆ ਸ਼ਾਇਦ ਵੀ ਖਰਚਾ ਘਟ ਗਿਆ। ਤੂੰ ਮੇਰਾ ਵੀਰ ਲਾਗੇ ਰਹਿ, ਤੂੰ ਫਿਰ ਦੂਰ ਰਹੇ ਨਾ, ਜ਼ਿਆਦਾ ਫੈਨ ਇਹ ਆ, ਦੂਰ ਰਹਿੰਦਾ, ਪਤਾ ਨਹੀਂ ਪਤੰਦਰ ਨੂੰ ਚੱਕਰ ਕੀ ਆ। ਤੇ ਜਿਵੇਂ ਤਿੰਨ ਗੇਅਰ ਆ ਇਹਦੇ, ਉਧਰ ਵੀ ਤਿੰਨ ਆ ਹਨਾ।
ਹੂੰ।
ਕੋਈ ਨਾ ਕੋਈ ਦਿਮਾਗ 'ਚ ਹੈਗਾ ਆਈਡੀਆ ਵੀ ਇਹਨਾਂ ਦੇ ਸਪੀਡ ਸਪੂਡ ਸੈੱਟ ਹੋ ਜੇ ਤੇ ਖਰਚਾ ਘਟ ਜੇ, ਕਿ ਨਹੀਂ ਹਲੇ ਤੱਕ ਨਹੀਂ ਤੋੜ ਲੱਭਾ?
ਨਹੀਂ, ਹਜੇ ਲੱਭਿਆ ਨਹੀਂ ਕੋਈ।
ਤਿੰਨਾਂ ਗੇਅਰਾਂ ਕਰਕੇ ਨਹੀਂ ਲੱਭਦਾ,
ਹਾਂ, ਤਿੰਨਾਂ ਗੇਅਰਾਂ ਕਰਕੇ ਨਹੀਂ ਲੱਭਦਾ।
ਜੇ ਚਾਰ ਹੁੰਦੇ ਫਿਰ ਲੱਭ ਜਾਣਾ।
ਫੇਰ ਤਾਂ ਲੱਭ ਹੀ ਜਾਣਾ, ਫੇਰ ਤਾਂ ਬਸ ਭੱਜਣਾ ਹੀ ਸੀ। ਜੇ ਚਾਰ ਹੁੰਦੇ ਤਾਂ ਭੱਜਣਾ ਹੀ ਸੀ ਇਹਨੇ ਫਿਰ।
ਹੂੰ
ਉਹ ਆਏਂ ਆ ਵੀ ਜੇ ਫੋਰ ਵੀਲ ਕਰਨਾਗਾ ਫਿਰ ਇਹੀ ਸਪੀਡਾਂ ਸਹੀ ਹੈ।
ਹੂੰ ਹਾਂ
ਜੇ ਆਪਣੇ ਮਨ 'ਚ ਨਾ ਟਰੈਕਟਰ ਫੋਰ ਵੀਲ ਕਰਨਾਗਾ ਫਿਰ ਇਹ ਸਪੀਡਾਂ ਹੀ ਸਹੀ ਰਹਿਣੀਆਂ।
ਹੂੰ
ਇੱਕ ਸੌਖਾ ਸਾਰਿਆਂ ਨਾਲੋਂ ਜ਼ਿਆਦਾ John Deere ਹੁੰਦਾ, ਵੱਧ John Deere ਹੀ ਫੋਰ ਵੀਲ ਹੁੰਦਾ ਵਾ।
ਫੋਰ ਵੀਲ
ਹੂੰ
ਤੁਸੀਂ ਦੇਖਿਆ ਹੀ ਆ, ਸਾਰਿਆਂ ਨਾਲੋਂ ਜ਼ਿਆਦਾ John Deere ਹੀ ਫੋਰ ਵੀਲ ਹੁੰਦਾ ਵਾ।
ਇੱਕ ਚੀਜ਼ ਹੋਰ ਆ, ਜਿੰਨੀ ਕਿ ਮੈਨੂੰ ਨੌਲੇਜ ਆ, John Deere ਆ ਆਪਦੇ ਸਾਰਿਆਂ ਦੇ ਤਾਂ ਨਹੀਂ, ਜਿਵੇਂ ਸੌ ਮਾਡਲ ਬਣਿਆ, ਸੌ ਮਾਡਲ ਮਗਰ ਸੱਠ ਸੱਤਰ ਮਾਡਲਾਂ ਦੇ ਪਿੱਛੋਂ ਹਿੱਸੇ ਹਾਂਡੀ ਤੋਂ ਸਾਰਾ ਸਿਸਟਮ ਦਿੰਦੇ ਹੀ ਆ ਪਹਿਲਾਂ ਹੀ ਆਲਰੇਡੀ, ਵੀ ਤੁਸੀਂ ਆਉਣ ਵਾਲੇ ਸਮੇਂ ਫੋਰ ਬਾਈ ਫੋਰ ਕਰਨਾ, ਸਿੱਧੀ ਸ਼ਾਫਟ ਲਾਓ, ਹਿੱਸਾ ਲਾਓ, ਤੁਹਾਡਾ ਫੋਰ ਬਾਈ ਫੋਰ।
ਹਾਂ, ਦਿੰਦੇ ਆ। ਹੂੰ।
ਫਿਰ ਟਰਬੋ ਘਰੇ ਲਾ ਲਓ ਚਾਹੇ, ਉਹਦਾ ਕੱਲਾ ਕੱਲਾ ਸਮਾਨ ਆਪੇ ਹੀ ਬੰਦਾ ਫਿੱਟ ਕਰ ਸਕਦਾ।
ਹਾਂ, ਟਰਬੋ, ਹਾਂ ਓਰੀਜਨਲ, ਕਿਉਂਕਿ ਸਾਰਾ
ਹਾਂ,
ਹਾਂ,
ਸਾਰੇ ਸਰਾਖ ਸੇਮ ਆ, ਲਿਆ ਕੇ ਆਦਾ ਫਿੱਟ ਕਰ ਲਓ ਹਨਾ, ਵੀ ਕੋਈ ਐਡੀ ਟੈਨਸ਼ਨ ਹੈ ਨਹੀਂ।
ਸੇਮ ਆ ਸੈੱਟ ਨਾ।
ਜਿਵੇਂ ਇਹਦੇ ਡੀ ਦੇ ਤੇਰਾਂ ਚ ਉਹਦੇ ਥੱਲੇ ਪਲੇਟ ਆਈ ਵੀ ਆ, ਕੱਲਾ ਹਿੱਸਾ ਲਾਉਣਾ ਮੂਹਰੇ ਤੇ ਸ਼ਾਫਟ ਪਾਉਣੀ ਆ।
ਹੂੰ ਹਾਂ, ਉਹੀ ਕਹਿੰਦਾ ਵੀ ਸੌਖਾ ਕੰਮ ਆ,
ਹਾਂ ਹਾਂ,
ਹਾਂ, ਸੌਖਾ ਕੰਮ ਆ।
ਚਾਹੇ ਆਹ ਮਾਡਲ ਆ, ਚਾਹੇ ਉਹ ਆ ਵੀਰੇ ਕੋਲ ਤਰਵੰਜਾ ਦਾ, ਚਾਹੇ
ਉਹ ਹਾਂ
ਹਾਂ, ਸਾਨੂੰ ਤਾਂ ਹੁਣ ਵਿੱਚ ਇਹਨਾਂ ਦੇ ਮਾਡਲਾਂ ਦਾ ਵੀ ਪਤਾ ਵਾ ਵਿੱਚ ਵਿੱਚ ਵੀ ਇਹਦੇ ਚ ਆਹ ਆਇਆ ਵਾ, ਇਹਦੇ ਚ ਆਹ ਆਇਆ ਵਾ।
ਉਹ ਆ। ਹੂੰ ਜਿਹੜੀ ਚੀਜ਼
ਵੀ ਹੁਣ ਜਿਵੇਂ ਹੁਣ ਸਾਨੂੰ ਪਤਾ ਸੀ ਤਾਂ ਹੀ ਕਿਹਾ ਵੀ ਤੇਰਾਂ ਚ ਇਹਦੇ ਥੱਲੇ ਪਲੇਟ ਹੀ ਇਕੱਲੀ ਲਾਉਣੀ ਆ ਵੀ, ਬਾਕੀ ਸਾਰਾ ਕੁਝ ਆਇਆ ਵੀ ਆਈ ਆ।
ਹੂੰ ਕੁੱਲ ਮਿਲਾ ਕੇ ਮੈਂ ਤਾਂ ਅੱਗੇ ਵੀ ਗੱਲ ਕਰੀ ਆ ਵੀ John Deere ਤੇ ਪੀ ਐਚ ਡੀ ਕਰੀ ਬੈਠੇ ਹੋ, ਪੂਰਾ ਭੇਤ ਆ ਗਿਆ ਹੁਣ ਤਾਂ ਵੀ ਇਹਦੇ ਚ ਕੀ ਲੱਗਣਾ ਕੀ ਕੱਢਣਾ।
ਹਾਂ, ਪੂਰਾ ਭੇਤ John Deere ਦਾ। ਹਾਂ,
ਇਹਦੀ ਲਿਫਟ ਮੈਂ ਅੱਗੇ ਵੀ ਵੈਸੇ ਪੁੱਛੀ ਆ, ਇਹਨਾਂ ਦੀ ਤਾਂ ਚਲੋ ਖੁੱਲੀ ਨਹੀਂ ਹੋਣੀ ਹਲੇ ਤੱਕ, ਉਹਦੀ ਲਿਫਟ ਖੁੱਲੀ ਆ?
ਨਹੀਂ
ਨਾ, ਨਾਲ ਦੀ।
ਨਾਲ ਦੀ ਆ।
ਨਾਲੇ ਅਸੀਂ ਟਰਾਲੀ ਤੇ ਲੈਫਟ ਵੀ ਪੂਰੀ ਲਾਉਂਦੇ ਆ, ਲੈਫਟ ਲਾ ਕੇ ਟਰਾਲੀ ਕੱਢਦੇ ਆ।
ਹਾਂ, ਜਦੋਂ ਆਪਾਂ ਟਰਾਲੀ ਕੱਢਦੇ ਆ ਵੀ
ਹਾਂ, ਬਾਣ ਬੁਣ ਚ
ਹਾਂ,
ਪਿੱਛੋਂ ਸਲਿੱਪ ਨਾ ਕੱਢੇ, ਵੀ ਪੂਰੀ ਲਿਫਟ ਲਾ ਕੇ ਤੁਸੀਂ ਕੱਢ ਦਿੰਦੇ ਹੋ। ਅੱਗੇ ਦਾ ਹੌਲਾ ਕਿ ਭਾਰਾ?
ਹੌਲਾ ਅੱਗੇ ਦਾ,
ਅੱਗੇ ਦਾ ਤਾਂ ਪੂਰਾ ਹੀ ਹੌਲਾ,
ਪੂਰਾ ਹੀ ਹੌਲਾ,
ਤਿੰਨ ਕੁਇੰਟਲ ਵਜਨ ਇਹ ਮੂਹਰੇ ਭਾਲਦਾ ਹੀ ਆ।
ਤਿੰਨ ਕੁਇੰਟਲ ਭਾਲਦਾ।
ਤਾਂ ਹੀ ਟਰਾਲੀ ਤੇ ਥੱਲੇ ਹੀ ਨਹੀਂ ਲੱਗਦਾ ਫਿਰ ਇਹ।
ਹੂੰ
ਆ ਬੰਪਰ ਤਾਂ ਹੀ ਲਾਏ ਵੇ ਆ ਹੁਣ ਇਹਨਾਂ ਦੇ, ਤਾਂ ਹੀ ਉਹੀ ਸੈਟਿੰਗਾਂ ਕਰਨੀਆਂ ਵੀ ਉੱਠਦੇ ਆ ਮੂਹਰੋਂ।
ਬੰਪਰ ਅਸੀਂ ਤਾਂ ਲਾਏ ਆ, ਬੰਪਰ ਦੇ ਨਾਲ ਜਦੋਂ ਬੋਰੀ ਰੱਖਦੇ ਆ, ਬੋਰੀ ਰੱਖਦੇ ਆ ਜਦੋਂ, ਫਿਰ ਬੋਰੀ ਹਵਾ ਨਹੀਂ ਪੈਣ ਦਿੰਦੀ।
ਹੂੰ ਹੂੰ
ਜਾਲੀ ਇੱਥੇ ਬੋਰੀ ਲੱਗ ਜਾਂਦੀ ਹੈ ਨਾ, ਫਿਰ ਗਰਮ ਹੁੰਦਾ ਹੋਰ, ਹੈ ਕਿ ਨਹੀਂ?
ਹਾਂ, ਫਿਰ ਉਹ ਅੱਗੋਂ ਇੱਥੋਂ, ਹਾਂ ਫਿਰ ਉਹ ਪੰਗਾ ਪੈਂਦਾ।
ਹੁਣ ਉਹ ਪਲੇਟਾਂ ਨਾਲ ਜਾਣੀ ਨਾ ਗਰਮ ਹੋਊਗਾ, ਨਾਲੇ ਭਾਰ ਵਧ ਜਾਣਾ।
ਹਾਂ
ਇਹ ਤਾਂ ਲਾਈਆਂ, ਨਾਲੇ ਜਿਹੜਾ ਉਹ ਲੁੱਕ ਚੇਂਜ ਹੋ ਜਾਂਦੀ।
ਹੂੰ
ਇਹ ਜਾਣੀ John Deere ਸੱਜਦਾ ਪਲੇਟਾਂ ਨਾਲ ਹੀ ਆ।
ਹਾਂ, ਇਹ John Deere ਵੈਸੇ ਵੀ ਇਹਦੇ ਨਾਲੋਂ ਜ਼ਿਆਦਾ ਉਹ ਨਹੀਂ ਹੁੰਦਾ ਹਨਾ, ਕੀ ਉਹਨੂੰ ਕਹਿ ਸਕਦੇ ਆਪਾਂ, ਹੁਣ ਮੈਂ ਕੀ ਕਵਾਂ, ਜ਼ਿਆਦੀ ਸੁਰਖੀ ਬਿੰਦੀ ਨਹੀਂ ਭਾਲਦਾ।
ਨਾ ਨਾ ਨਾ, ਇਹ ਉਹੀ ਆਪ ਹੀ ਸੋਹਣਾ ਵਾਲਾ।
ਹਾਂ
ਹਾਂ, ਜੈਨੂਅਨ ਦੀਆਂ ਚੀਜ਼ਾਂ ਭਾਲਦਾ ਵੀ ਜੋ ਇਹਦੀਆਂ ਆਪਦੀਆਂ।
ਹਾਂ ਹਾਂ,
ਹਾਂ,
ਇੱਧਰ ਲਿਆਈ ਜਸ਼ਨੇ ਆਹ ਚੀ ਆ ਤੇਰਾ ਬੜਾ ਜੇ ਤੇਰਾ ਆ ਬਾਅਦ ਚ ਲਾਇਆ।
ਗੋਡੇ ਉਹੀ ਸੋਹਣੇ ਹੁੰਦੇ ਆ। ਇਹ ਇਹ ਬਾਅਦ ਚ ਲਾਏ,
ਇਹ ਬਾਅਦ ਚ ਲਾਏ,
ਇਹ ਕਿੰਨੇ ਕਿਤੇ ਲੱਗੇ ਆ?
ਇਹ ਦੋ ਹਜ਼ਾਰ ਦੇ ਕਰੀਬ ਹੀ।
ਪੱਚੀ ਸੌ ਦੇ ਲਏ ਸੀ।
ਦੋ ਹਜ਼ਾਰ ਦੇ ਦੋਨੇ, ਦੋ ਹਜ਼ਾਰ ਪੱਚੀ ਸੌ।
ਹਾਂ, ਜਾਣੀ ਬਾਹਰੋਂ ਇਹ ਦੋ ਹਜ਼ਾਰ ਦੇ ਦੋਨੇ ਆ ਜਾਂਦੇ ਆ, ਏਜੰਸੀ ਚੋਂ ਇਹ ਦੋ ਹਜ਼ਾਰ ਪੱਚੀ ਸੌ ਦਾ ਇੱਕ ਆ।
ਹੂੰ ਏਜੰਸੀ ਚੋਂ ਪੱਚੀ ਸੌ ਨਹੀਂ, ਏਜੰਸੀ ਤੋਂ ਇੱਕ ਆ।
ਹਾਂ ਹਾਂ
ਜਾਣੀ ਕਿ ਥੋੜੀ ਜੀ ਜੇ John Deere ਦਾ ਕੰਮ ਕਰਨਾ
ਜਿੱਤਨੇ ਉੱਥੇ ਜਾ। ਹਾਂ,
ਹਾਂ, ਜ਼ਰੂਰੀ ਆ।
ਨੌਲੇਜ ਜ਼ਰੂਰੀ ਆ,
ਅੱਛਾ, ਜੇ ਬਾਹਰੋਂ ਲੈਣੇ ਆ
ਤਾਂ ਹੀ ਅਗਲਾ ਕਹਿੰਦਾ
ਹਾਂ
ਦੋ ਹਜ਼ਾਰ ਦੇ ਦੋਨੇ ਆ।
ਇਹਦਾ ਸਮਾਨ ਮਹਿੰਗਾ ਵਾ।
ਹਾਂ, ਹੁਣ ਅਸੀਂ ਇਹ ਲਿਆਏ ਪਟਿਆਲਿਓਂ।
ਅੱਛਾ,
ਪਟਿਆਲੇ ਕਿਉਂਕਿ ਟਰੈਕਟਰ ਜਿਹੜਾ ਖੁੱਲ ਕੇ ਸਮਾਨ ਵੇਚਣਾ, ਉਹ ਅਗਲਾ ਉਵੇਂ ਵੇਚ ਦਿੰਦਾ, ਤੇ ਜਿਹੜਾ ਏਜੰਸੀ ਵਾਲਾ ਸਮਾਨ ਆ ਉਹ ਤਾਂ ਫਿਰ ਏਜੰਸੀ ਵਾਲਾ ਹੀ ਆ ਨਾ।
ਹੂੰ ਹੂੰ ਇਹ ਫਿਰ ਤੁਸੀਂ ਪਟਿਆਲੇ ਲਿਆਂਦੇ ਆ?
ਹਾਂ,
ਉਹ ਤੋਂ ਇਹ
ਇਹ ਵੀ ਆਪ ਹੀ ਲਾਏ ਆ।
ਇਹ ਵੀ ਆਪ ਹੀ ਲਾਏ ਅਸੀਂ ਘਰੇ,
ਵੀ ਆਪ ਲਾਏ ਇਹਨਾਂ ਦੇ ਸੀਗੀ ਜਗ੍ਹਾ ਜੁਗਾ।
ਹਾਂ,
ਸਾਰਾ ਕੁਝ ਉਵੇਂ ਹੀ ਹੁੰਦਾ।
ਸੱਲ ਵੀ ਨਹੀਂ ਮਾਰਿਆ।
ਹਾਂ,
ਅੱਛਾ, ਸਾਲਾਂ ਵੀ ਨਹੀਂ ਮਾਰਿਆ
ਨਹੀਂ,
ਸਾਲੇ ਦੇ ਪਹਿਲਾਂ ਹੀ ਸਾਰਾ ਕੁਝ ਉਵੇਂ ਹੀ ਸੀ, ਬਸ ਨਾਟੀ ਕਸੇ
ਪਤੰਦਰਾਂ ਨੇ ਉਦੋਂ ਦਾ ਸਾਰਾ ਕੁਝ।
ਉਵੇਂ ਹੀ ਦਿੱਤਾ।
ਇਹਨਾਂ ਚੀਜ਼ਾਂ ਤੇ ਕਹਿੰਦੇ ਆ ਨਾ ਵੀ ਇਹ ਤਕਨੀਕ ਆਪਦੀ ਉਸ ਹਿਸਾਬ ਨਾਲ ਰੱਖਦੇ ਆ ਵੀ।
ਹਾਂ ਹਾਂ
ਹੁਣ ਟਰੈਕਟਰ ਤਾਂ ਹੋਰਾਂ ਦੇ ਵੀ ਲੱਗੇ ਵੇ ਆ ਸ਼ੀਸ਼ੇ, ਇੱਧਰ ਸ਼ੀਸ਼ਾ ਲੱਗਿਆ ਪਿਆ, ਇੱਧਰ ਦੀ ਤਾਂ ਉਂਗਲਾਂ ਲੰਘਦੀਆਂ ਵਾ।
ਹੂੰ ਹੂੰ ਹਾਂ, ਇਹਦੇ
ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਾਹਦੇ ਖਾਤਰ ਲਾਏ ਵੇ ਆ।
ਹਾਂ, ਵੀ ਹਵਾ ਤਾਂ ਫੇਰ ਉਹ ਤੱਤੀ ਲੰਘੀ
ਹੂੰ
ਹੋਰ ਏਜੰਸੀਆਂ ਨੂੰ ਇੰਨਾ ਵੀ ਨਹੀਂ ਪਤਾ ਵੀ ਇਹ ਲਾਏ ਕਾਹਤੋਂ ਆ।
ਜਾਂਦੀ ਆ।
ਹੂੰ
ਇੱਧਰ ਤਾਂ ਸ਼ੀਸ਼ੇ ਲਾਏ ਪਏ ਆ, ਉਧਰ ਦੀ ਹੱਥ ਲੰਘੀ ਜਾਂਦੇ ਆ।
ਹੁਣ ਇਹ ਸੱਤ ਮਾਡਲ ਆ, ਹੁਣ ਇਹ ਸੱਤ ਮਾਡਲ ਟਰੈਕਟਰ, ਸੱਤ ਮਾਡਲ 'ਚ ਵੀ ਕਲੱਚ ਦੂਜਾ ਇਹਦੇ ਦੇਖ ਲਓ,
ਹਾਂ, ਆਈ ਪੀ ਟੀ ਓ।
ਜਿਹੜੇ ਆਮ ਹੁਣ ਬਾਕੀ ਸਾਰੇ ਟਰੈਕਟਰਾਂ ਨੂੰ ਆਹ ਦੇਣ ਲੱਗੇ ਆ।
ਹੂੰ ਜੇ ਆਹ ਦਿਖਾ ਦੇ ਜਸਨੇ, ਆਈ ਪੀ ਟੀ ਓ ਉਦੋਂ ਵੀ ਦਿੱਤਾ ਹੈ।
ਹਾਂ, ਉਹ ਵੀ ਇਹ ਹਾਈ ਲੋ ਆ, ਰਿਵਰਸ ਨਹੀਂਗਾ, ਹਾਈ ਲੋ ਪੀਟੀਓ ਆ।
ਅੱਛਾ ਹਾਂ, ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ
ਹਾਂ,
ਹੂੰ
ਵੀ ਡਬਲ ਹੋ ਜਾਂਦੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲਾ ਲੀਵਰ ਵੀ ਲੱਗਾ ਹੋਣਾ ਇਹਦੇ ਮਗਰ।
ਡਬਲ ਹੋ। ਹਾਂ, ਉਹ ਨਿੱਕਾ ਲੱਗਿਆ ਮਗਰੀ ਜੀ ਨਾਲ,
ਆਹ ਵਾਲੀ ਯਾਰ ਸੀਟ ਦੀ ਚੇਂਜ ਆ ਕਿ ਉਹੀ ਆ?
ਸੀਟ ਚੇਂਜ ਕਰੀ ਆ।
ਸੀਟ ਚੇਂਜ ਆ।
ਹਾਂ, ਇਹ ਵੱਡੀਆਂ ਗੱਦੀਆਂ ਵਾਲੀ ਲਈ।
ਹਾਂ, ਮੈਂ ਉਹੀ ਕਹਿਣ ਲੱਗਾ ਇਹ ਚੇਂਜ ਆ ਹਨਾ।
ਹਾਂ,
ਮਗਰਾੜ ਮਗਰੂੜ ਨਾਲ ਦੀ ਆ,
ਸਾਰਾ ਕੁਝ ਨਾਲ ਦਾ, ਕੁਝ ਨਹੀਂ ਬਦਲਿਆ।
ਇਹਦਾ ਕੁਝ ਨਹੀਂ ਬਦਲਿਆ ਹਨਾ।
ਹਾਂ,
ਯਾਰ ਇਹਦੀ ਤਾਂ ਨਾ ਭਾਵੇਂ ਦੋ ਘੰਟੇ ਹੋਰ ਆਪਾਂ ਵੀਡੀਓ ਬਣਾ ਲਈਏ।
ਇੱਕ ਵਾਰੀ ਇਹਦੇ ਬਸ ਹੁਣ ਅਬੋਸ਼ ਲਵਾਇਆ, ਸਾਲ ਹੋਇਆ ਮੂਹਰਲੇ ਹਿੱਸੇ ਦੇ।
ਅੱਛਾ, ਮੂਹਰਲੇ ਪਰ ਸੈਂਟਰ ਪੈਨ ਦੇ
ਇੰਨੇ ਸਾਲਾਂ 'ਚ ਇੱਕ ਵਾਰੀ ਕਟਰ ਪੈਨ ਦੇ, ਜਾਣੀ ਸਾਰੇ ਹਿੱਸੇ ਦੇ, ਇਹ ਸਾਰੇ ਹਿੱਸੇ ਦਾ ਜਾਣੀ ਇੱਕ ਵਾਰੀ ਕੰਮ ਹੋਇਆ ਇਹਦਾ।
ਸਾਰੇ ਹੀ ਸੀ ਇੱਕ ਵਾਰੀ।
ਹਾਂ,
ਤੇ ਇੱਕ John Deere ਦੀ ਹੋਰ ਆ, ਰੇਕ ਦੀ ਉਹ ਹੁੰਦੀ ਆ, ਐ ਨਹੀਂ ਵੀ ਇੱਕ ਦੀ ਹੁੰਦੀ ਆ, ਉਹ ਇਹਦੀ ਸੀਲ ਲੀਕ ਹੋ ਜਾਂਦੀ ਆ।
ਠੀਕ ਆ ਵੀਰੇ।
ਆਹ ਰੇਸ
ਯਾਰ ਇਹ ਇਹ
ਜਦੋਂ
ਵਾਲੀ ਕੱਲੀ
ਆਪਣੇ ਵੀ ਲੀਕ ਆ, ਆਪਣੇ ਵੀ ਲੀਕ ਆ।
ਰੇਸ ਖੋਲਦੇ ਆ। ਹਾਂ,
ਕੱਲੀ ਰੇਸ ਲੀਕ ਹੁੰਦੀ ਆ, ਹੋਰ ਕਿਤੋਂ ਵੀ ਇਹ ਕਿਤੋਂ ਵੀ ਤੌਂਕਾ ਨਹੀਂ ਛੱਡਦਾ।
ਟੌਕਾ ਛੱਡਦਾ ਹੀ।
ਪੰਪ ਤੋਂ ਕਹਿਣ ਦਾ ਮਤਲਬ
ਹਾਂ
ਹਾਂ
ਜੇ ਆਪਾਂ ਸੀਲ ਵਾਲੀ ਉਹ ਖੋਲ ਦਿੰਨੇ ਆ ਰੇਸ, ਫੇਰ ਕਰ ਦੇਣਾ
ਹਾਂ, ਉੱਥੋਂ ਕਰਦਾ ਕੱਲਾ।
ਹਾਂ, ਜਦੋਂ ਰੇਸ ਵੱਧਦੀ ਆ।
ਉਹ ਤੋਂ ਕਰਦਾ। ਹਾਂ ਲਓ ਜੀ ਕਿਸਾਨ ਵੀਰੋ ਤੇ ਮੇਰੇ ਹਮ ਉਮਰੋ ਵੀਰੋ, ਸਾਰੇ ਮੇਰੇ ਵੀਰ ਭਰਾ, ਦੱਸਿਓ ਵੀਰਾਂ ਦੇ ਟਰੈਕਟਰ ਕਿੱਦਾਂ ਦੇ ਲੱਗੇ। ਆਹ ਵਾਲੇ ਟਰੈਕਟਰ ਬਾਰੇ ਆਪਾਂ ਦੱਸ ਹੀ ਚੁੱਕੇ ਹਾਂ। ਇਹ ਤਾਂ ਸਾਰਾ ਜਿਵੇਂ ਨਾ ਮਾਡਲ ਹੀ ਇੱਕ ਹਿਸਾਬ ਦਾ ਲੋਡਰ ਵਾਲਾ ਬਣਿਆ ਸੀਗਾ। ਪੀ ਆਰ ਗੇਅਰ ਅਠਾਰਾਂ ਮਾਡਲ ਚ, ਹਿੱਸਾ ਹੁੱਸਾ ਡਬਲ ਐਕਟਿੰਗ, ਇਹਦੇ ਪਾਵਰ ਸਟੀਅਰਿੰਗ ਆ ਗਿਆ। ਇਹ ਵੀਰੇ ਨਹੀਂ, ਇਹ ਅੱਜ ਵੀ ਹਰਿਆਣਾ ਨੰਬਰ ਹੀ ਚੱਲਦਾ ਪਿਆ,
ਨਹੀਂ, ਇਹ ਦੂਜਾ ਯੂਪੀ, ਯੂਪੀ ਚੋਂ।
ਯੂਪੀ ਯੂਪੀ ਚੋਂ।
ਹਰਿਆਣਾ ਨਹੀਂ,
ਤੇ ਫਿਰ ਉਹ ਕਾਪੀ ਚੇਂਜ ਕਰਾਈ ਕਿ ਨਹੀਂ ਕਰਾਈ?
ਨਹੀਂ ਕਰਾਈ ਨਹੀਂ ਗੀ, ਕਰਾਉਣੀ ਆ ਹਜੇ ਇਹਦੀ।
ਨਹੀਂ। ਓਕੇ। ਇਹ ਇਹ ਕਿੰਨੇ ਦਾ ਮਿਲਿਆ ਸੀ?
ਪੰਜ ਲੱਖ ਦਾ
ਪੰਜ ਲੱਖ ਦਾ। ਅੱਜ ਤਾਂ ਇਹ ਵੀ ਨਹੀਂ ਹੁਣ ਮਿਲਣਾ ਇੰਨੇ ਦਾ।
ਚਲਾ ਕੇ ਲਿਆਂਦਾ ਸੀ ਆਪ ਨਾਲੇ।
ਯੂਪੀ ਚੋਂ
ਯੂਪੀ ਚੋਂ
ਹਾਂ,
ਤੁਹਾਡਾ ਭਲਾ ਹੋ ਜੇ ਤੁਹਾਡਾ।
ਇੱਕ ਬੰਦਾ ਸਾਡਾ ਬਾਹਰ ਚਲਿਆ ਗਿਆ, ਇੱਕ ਮੈਂ ਸੀ, ਇੱਕ ਮੇਰਾ ਭਰਾ ਹੋਰ ਸੀ।
ਹਾਂ ਨਹੀਂ, ਯੂਪੀ ਦੀ ਸਲਾਹ ਕਿਵੇਂ ਬਣੀ? ਆ ਜਾ ਵੀਰੇ, ਯੂਪੀ ਦੀ ਸਲਾਹ ਕਿਵੇਂ ਬਣੀ ਵੀ ਉੱਥੋਂ ਟਰੈਕਟਰ ਲੈ ਕੇ ਆਉਣਾ?
ਯੂਪੀ ਅਸੀਂ ਦੇਖਿਆ ਸੀਗਾ ਇਹ ਫੇਸਬੁੱਕ ਤੇ, ਫੇਰ ਅਸੀਂ ਯੂਪੀ ਚ
ਅੱਛਾ, ਤੇ ਨਹੀਂ ਇੰਨੀ ਦੂਰ ਦਾ ਰਿਸਕ ਲੈ ਲਿਆ ਪਤੰਦਰੋਂ, ਜੇ ਉੱਥੇ ਜਾ ਕੇ ਨਾ ਵਧੀਆ ਨਿਕਲਦਾ ਫੇਰ?
ਫਿਰ ਅਸੀਂ ਮੁੜੇ ਆਉਣਾ ਸੀ, ਫਿਰ ਤਾਂ ਹੀ ਅਗਲਾ ਕਹਿੰਦਾ ਵੀ ਅੱਜ ਪੰਜ ਲੱਖ ਦਾ ਕਿਵੇਂ ਲੈ ਆਏ।
ਹਾਂ
ਅਸੀਂ ਡੇਢ ਲੱਖ ਦਾ ਟਰੈਕਟਰ ਵੀ ਲਿਆਂਦਾ ਵਿਆ ਲੋਕਡਾਊਨ ਚ।
ਨਹੀਂ, ਯੂਪੀ 'ਚ ਇਹਦਾ ਇਹਦਾ ਲਿਆ ਕੇ ਉੱਥੇ ਜਿਵੇਂ ਭੰਨੇ ਤੋੜੇ ਜਿਹੇ ਹੁੰਦੇ ਆ, ਐਦਾਂ ਹੀ ਸੀ ਕਿ ਭੰਨਿਆ ਤੋੜਿਆ ਸੀ?
ਨਹੀਂ, ਇਦਾਂ ਹੀ ਸੀ, ਸਾਫ਼ ਸੀ।
ਸਾਫ ਹੀ ਸੀਗਾ। ਇਹ ਜਦੋਂ ਤੁਸੀਂ ਲਿਆਂਦਾ ਕਿਹੜੇ ਕਿੰਨੇ ਸੰਨ 'ਚ ਲਿਆਂਦਾ?
ਪਿਛਲੇ ਸਾਲ ਹੀ ਆਹ ਆਹ ਦਿਨਾਂ ਚ ਆ, ਹਾਂ
ਪਿਛਲੇ ਸਾਲ ਤੇਈ 'ਚ, ਅਠਾਰਾਂ ਮਾਡਲ ਆ, ਤੁਸੀਂ ਤੇਈ 'ਚ ਲਿਆਂਦਾ
ਵੀਹ ਤਰੀਕ ਨੂੰ।
ਵੀਹ ਤਰੀਕ
ਤੇ ਇਦਾਂ ਹੀ ਮਿਲਿਆ। ਬੜਾ ਸਾਫ ਮਿਲ ਗਿਆ ਯਾਰ, ਇੱਕ ਮਿਲ ਜਾਇਜ਼ ਗਿਆ ਤੁਹਾਨੂੰ।
ਹਾਂ ਹਾਂਜੀ, ਪਰ ਸੌਦਾ ਮਸਾਂ ਕਰਿਆ ਸੀ ਅਸੀਂ ਇਹਦਾ।
ਵੈਰੀ ਗੁੱਡ ਜੀ। ਮੰਨਦੇ ਨਹੀਂ ਸੀ?
ਨਹੀਂ,
ਕਿੰਨੇ ਮੰਗਦੇ ਸੀ?
ਉਹ ਮੰਗਦੇ ਸੀਗੇ ਸਾਢੇ ਪੰਜ ਲੱਖ।
ਫਿਰ ਵੀ ਉਹਨਾਂ ਜਾਇਜ਼ ਹੀ ਮੰਗੇ ਆ, ਇੱਥੋਂ ਦੇ ਹਿਸਾਬ ਨਾਲ ਤਾਂ ਜਾਇਜ਼ ਹੀ ਮੰਗੇ ਆ, ਕੋਈ ਜ਼ਿਆਦਾ ਤਾਂ ਨਹੀਂ।
ਹਾਂ,
ਲਓ ਜੀ ਜਸ਼ਨ ਵੀਰੇ, ਵਿਖਾ ਦਿਓ ਇੱਕ ਵਾਰੀ ਪਿੱਛੇ ਹੋ ਕੇ ਸਾਰੇ ਟਰੈਕਟਰ ਤੇ ਆਪਾਂ ਵੀਰਾਂ ਤੋਂ ਲਈਏ ਆ ਗਿਆ। ਆ ਜਾਓ ਮੇਰਾ ਵੀਰ। ਤੇ ਇਹਨਾਂ ਵੀਰਾਂ ਦੀਆਂ ਨਾ ਮੈਂ ਆਈਡੀਆਂ ਕਲੈਬ ਕਰੂੰ। ਇੱਕ ਨਾ ਵੀਰ ਦੀ ਆਹ ਰਹਿ ਗਈ ਯਾਰ, ਲੈ ਜਸ਼ਨੇ ਲਾਗੇ ਮਾਂ। ਇਹ ਕਿੱਥੋਂ ਬਣਾਈ ਆ?
ਇਹ ਧੂਰੀਓਂ ਬਣਾਈ ਸੀ ਵੀਰੇ।
ਜਮਾਂ ਹੀ ਹੂਬਹੂ ਬਣ ਗਈ ਕਿ ਨਹੀਂ? ਕੀ ਫਰਕ ਆ?
ਹਾਂ, ਜਮਾ ਹੀ। ਨਹੀਂ ਨਹੀਂ, ਜਮਾ ਹੀ ਉਵੇਂ ਬਣੀ।
ਵੈਰੀ ਗੁੱਡ, ਬਹੁਤ ਸੋਹਣੀ ਬਣੀ ਹੈ। ਮਾਂ ਨੂੰ ਪਿਆਰ ਕਰਦਾ ਵੀਰ, ਚਲੋ ਵਧੀਆ ਗੱਲ ਆ। ਸਾਰਿਆਂ ਨੂੰ, ਸਾਰੇ ਆਪਦੀਆਂ ਮਾਵਾਂ ਨੂੰ ਪਿਆਰ ਕਰਦੇ ਆ ਤੇ ਕਰਦੇ ਰਹੋ।
ਹਾਂ
ਤੇ ਦੱਸਿਓ ਵੀਰਾਂ ਦੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ। ਵੀਰਾਂ ਨੇ ਟਰੈਕਟਰ ਸਾਂਭੇ ਵੀ ਆ, ਸਾਰਿਆਂ ਤੋਂ ਪਹਿਲਾ ਮਾਡਲ ਵੀ ਤੇ ਨਵੇਂ ਮਾਡਲ ਵੀ। ਜੋ ਜੋ ਮੋਡੀਫਿਕੇਸ਼ਨਾਂ ਵੀਰਾਂ ਨੇ ਕੀਤੀਆਂ ਉਹ ਵੀ ਦੱਸੀਆਂ। ਮੈਂ ਤਾਂ ਆਪਦੇ ਵੱਲੋਂ ਟਰਾਈ ਕੀਤਾ ਵੀ ਜੋ ਹੋ ਸਕੇ ਸੱਚ ਹੀ ਦੱਸਿਆ ਜਾਵੇ। ਵੀਰਾਂ ਦੇ ਸੁਭਾਅ ਤੋਂ ਤੁਸੀਂ ਵੈਸੇ ਵੀ ਜਾਣ ਲੈਣਾ, ਸਾਰੀ ਵੀਡੀਓ ਦੇਖ ਲਿਓ ਫਿਰ ਨਤੀਜਾ।
ਹਾਂ, ਖੁੱਲੇ ਸੁਭਾਅ ਪੂਰੇ।
ਹਾਂ, ਖੁੱਲੇ ਸੁਭਾਅ, ਫਿਰ ਵੀ ਨਤੀਜਾ ਸਾਰੀ ਵੀਡੀਓ ਦੇਖ ਕੇ ਕੱਢਿਓ। ਤੇ ਜੇ ਕੋਈ ਸ਼ਬਦ ਵੱਧ ਘੱਟ ਮੂੰਹ ਚੋਂ ਨਿਕਲ ਗਿਆ ਵੀਰਾਂ ਦੇ ਜਾਂ ਮੇਰੇ, ਆਪਾਂ ਪਹਿਲੇ ਮਾਫੀ ਮੰਗਦੇ ਹਾਂ। ਗਲਤੀ ਸਭ ਤੋਂ ਹੋ ਜਾਂਦੀ ਹੈ ਹਨਾ ਜੀ, ਬੋਲਦਿਆਂ ਗੱਲ ਵੱਧ ਘੱਟ ਹੋ ਜਾਂਦੀ ਆ, ਐਵੇਂ ਗੁੱਸਾ ਨਾ ਕਰਿਆ ਕਰੋ।
ਹਾਂ
ਤੇ ਮੇਰਾ ਵੀਰ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਓ। ਵੈਸੇ ਤਾਂ ਮੈਂ ਬਹੁਤ ਘੱਟ ਕਹਿਣਾ, ਅੱਜ ਜ਼ਰੂਰ ਕਹਿਣਾ ਕਿਉਂਕਿ ਤੁਹਾਡੀ ਸਪੋਰਟ ਦੀ ਲੋੜ ਆ। ਫੇਰ ਹੀ ਮੈਂ ਇਦਾਂ ਇਦਾਂ ਦੇ ਵੀਰੇ ਲੱਭ ਕੇ ਲਿਆਉਣੇ ਤੁਹਾਡੇ ਲਈ ਤੇ ਤੁਹਾਡੇ ਲਈ ਨਵੀਂ ਨਵੀਂ ਜਾਣਕਾਰੀ ਲੈ ਕੇ ਆਉਂਗਾ।
ਹਾਂ ਹਾਂ।
ਤੇ ਦਵਾ ਗਿਆ, ਵੀਡੀਓ ਬਹੁਤ ਲੰਮੀ ਹੋ ਗਈ ਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਤੇ ਵੀਰਾਂ ਦੇ ਪੇਜਾਂ ਨੂੰ ਜ਼ਰੂਰ ਲਾਈਕ ਫੋਲੋ ਕਰਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।